ਤੂੰ ਵੀ ਚੁੱਪ ਚੁੱਪ ਜੇ ਰਹਿਣ ਲੱਗ ਗਿਆ, ਬੋਲਦਾ ਕਾਹਤੋਂ ਨਹੀਂ?
ਨਹੀਂ ਭਾਬੀ, ਤੈਨੂੰ ਹੀ ਰਹਿੰਦਾ ਜ਼ਿਆਦਾ।
ਨਾਲੇ ਤੂੰ ਮੈਨੂੰ ਭਾਬੀ ਨਾ ਕਿਹਾ ਕਰ ਹੁਣ, ਹੁਣ ਮੈਂ ਤੇਰੇ ਘਰ ਵਾਲੀ ਆਂ।
ਘਰ ਵਾਲੀ ਤਾਂ ਹੈਗੀ ਆ, ਪਰ ਫਿਰ ਵੀ ਮੈਂ ਬਾਈ ਵਾਲੀ ਜਗ੍ਹਾ ਤਾਂ ਨਹੀਂ ਲੈ ਸਕਦਾ।
ਉਹ ਤਾਂ ਠੀਕ ਹੈ, ਕਿਉਂ ਨਹੀਂ ਲੈ ਸਕਦਾ? ਨਾਲੇ ਉਹ ਤਾਂ ਮਰ ਹੀ ਗਿਆ ਹੁਣ ਹੈ, ਹੁਣ ਕਿਉਂ ਨਹੀਂ ਤੂੰ ਜਗ੍ਹਾ ਲੈ ਸਕਦਾ? ਹੁਣ ਤਾਂ ਸਾਰੀ ਤੇਰੀ ਹੀ ਆ। ਬਾਕੀ ਨਾਲੇ ਮੈਂ ਤੈਨੂੰ ਪਹਿਲਾਂ ਤੋਂ ਹੀ ਪਸੰਦ ਕਰਦੀ ਸੀਗੀ।
ਨਹੀਂ ਭਾਬੀ, ਪਸੰਦ ਤਾਂ ਤੈਨੂੰ ਮੈਂ ਵੀ ਕਰਦੀ ਸੀਗਾ, ਇਹੋ ਜਿਹੀ ਗੱਲ ਤਾਂ ਨਹੀਂ ਮੈਂ ਪਸੰਦ ਨਹੀਂ ਕਰਦਾ ਸੀ।
ਉਹ ਤਾਂ ਠੀਕ ਆ, ਤੈਨੂੰ ਪਤਾ ਤੇਰਾ ਭਰਾ ਨਾ ਮੇਰੇ ਨਾਲ ਜਮੀ ਨਹੀਂ ਬੋਲਦਾ ਸੀਗਾ, ਸਾਰਾ ਸਾਰਾ ਦਿਨ ਚੁੱਪ ਹੀ ਰਹਿੰਦਾ ਸੀ। ਮੈਨੂੰ ਤਾਂ ਕੁਝ ਨਹੀਂ ਪਤਾ ਹੈਗਾ, ਕੀ ਪਤਾ ਕਿਹਦੇ ਨਾਲ ਗੱਲਬਾਤ ਸੀਗੀ ਕੋਈ। ਚੱਲ ਪਰੇ, ਜੱਬ ਮੁੱਕ ਗਿਆ, ਵਧੀਆ ਹੋ ਗਿਆ, ਫਾਹਾ ਵੱਢਿਆ ਗਿਆ।
ਨਹੀਂ ਨਾ ਭਾਬੀ, ਐ ਨਾ ਕਹਿ, ਉਹਦੇ ਵਰਗਾ ਇਨਸਾਨ ਨਹੀਂ ਮਿਲਣਾ
ਕਿਉਂ ਕਿਉਂ?
ਤੈਨੂੰ, ਉਹਦੀ ਗੱਲ ਦਾ ਪਤਾ ਹੀ ਨਹੀਂਗਾ।
ਮੈਨੂੰ ਸਭ ਪਤਾ ਹੈਗਾ, ਉਹਦੀ ਕਿਸੇ ਨਾਲ ਗੱਲ ਸੀਗੀ ਤੇ ਉਹ ਕੁੜੀ ਉਹਨੂੰ ਛੱਡ ਗਈ, ਤਾਂ ਕਰਕੇ ਮਰਿਆ ਉਹ।
ਭਾਬੀ ਚੱਲ ਵਿਆਹ ਤੋਂ ਪਹਿਲਾਂ ਜੋ ਵੀ ਕੁਛ ਸੀਗਾ ਉਹਨਾਂ ਦਾ, ਉਦੋਂ ਬਾਅਦ ਤਾਂ ਜਦੋਂ ਉਹਨੇ ਤੇਰੇ ਨਾਲ ਵਿਆਹ ਕਰਿਆ, ਉਦੋਂ ਬਾਅਦ ਤਾਂ ਕੋਈ ਇਹੋ ਜਿਹੀ ਗੱਲਬਾਤ ਨਹੀਂ ਨਾ ਕੀਤੀ ਕੋਈ।
ਤੇ ਫਿਰ ਹੋਰ ਕੀ ਗੱਲ ਸੀਗੀ?
ਉਹ ਭਾਬੀ, ਇਹ ਤਾਂ ਕੋਈ ਹੋਰ ਗੱਲ ਸੀਗੀ।
ਹੋਰ ਗੱਲ ਹੈ ਕਿਹੜੀ ਗੱਲ ਸੀ? ਇਹੋ ਜਿਹੀ ਕਿਹੜੀ ਗੱਲ ਆ ਵੀ ਜਿਹੜਾ ਮੈਨੂੰ ਨਹੀਂ ਪਤਾ ਹੈਗਾ?
ਭਾਬੀ ਹੁਣ ਮੈਂ ਤੁਹਾਨੂੰ ਦੱਸਦਾ।
ਚੰਨੀ, ਚੰਨੀ,
ਓਏ ਹਾਂ ਯਾਰ, ਕਿਉਂ ਸੌਂ ਜਾ ਕੇ ਮੈਂ ਇੱਧਰ ਆਇਆ, ਇੱਧਰ ਫੇਰ ਇੱਥੇ ਆ ਗਈ ਪਿੱਛੇ।
ਤੇ ਹੋਰ ਕਿੱਥੇ ਜਾਵਾਂ ਮੈਂ?
ਕਮਰੇ ਜਾ ਸੌਂ ਜਾ ਉੱਥੇ। ਹੈਂ,
ਕਮਰੇ 'ਚ ਜਾ ਕਹਿੰਦਾ ਲੈ, ਤੇ ਮੈਂ ਤੇਰੇ ਕੋਲ ਹੀ ਆਉਂਗੀ ਨਾ।
ਉਹ ਯਾਰ ਸਾਰਾ ਦਿਨ ਥੱਕਿਆ ਹੁੰਦਾ ਮੈਂ, ਹੈ ਦਿਹਾੜੀ ਕਰਕੇ ਆਏ ਓਏ ਢੂਏ ਦੁਖੀ ਜਾਂਦੀ ਅੱਜ ਤੇ ਬੜਾ ਜ਼ੋਰ ਲੱਗ ਗਿਆ।
ਲੈ ਮੈਂ ਤੇਲ ਮਸਲ ਦਿੰਨੀ।
ਉਹ ਨਹੀਂ, ਮੈਨੂੰ ਨਹੀਂ ਚਾਹੀਦਾ ਤੇਰਾ ਤੂੰ, ਮੈਨੂੰ ਮੈਨੂੰ ਬਸ ਆਰਾਮ ਕਰਨ ਤੇ ਤੂੰ ਜਾ ਇੱਥੋਂ।
ਆਰਾਮ ਕਰਨੇ ਤੇ ਸਾਰਾ ਦਿਨ ਐਵੇਂ ਬੋਲਦਾ ਰਹਿੰਦਾ, ਕਿਸੇ ਟਾਈਮ ਤਾਂ ਮੇਰੇ ਨਾਲ ਚੱਜ ਨਾਲ ਬੋਲ ਲਿਆ ਕਰ।
ਉਹ ਚੱਜ ਨਾਲ ਹੋਰ ਕਿਵੇਂ ਬੋਲੀਦਾ ਹੁੰਦਾ ਹੈ? ਮੈਨੂੰ ਤਾਂ ਇਹੀ ਬੋਲਣਾ ਆਉਂਦਾ, ਸਿੱਧੀ ਗੱਲ ਹੈ।
ਕਦੇ ਨਹੀਂ ਪਿਆਰ ਨਾਲ ਗੱਲ ਕੀਤੀ ਮੇਰੇ ਨਾਲ ਕਿ ਤੇਰੀ ਕੋਈ ਗੱਲਬਾਤ ਚੱਲ ਰਹੀ ਹੈ ਕਿਤੇ। ਕੱਲ ਦੀ ਮੈਂ ਕਹੀ ਜਾਂਦੀ ਹਾਂ, ਮੈਨੂੰ ਬੁਖਾਰ ਹੋਇਆ ਪਿਆ, ਨਾਲੇ ਜ਼ੁਕਾਮ ਲੱਗਣਾ, ਮੈਨੂੰ ਦਵਾਈ ਦਵਾ ਲੈ।
ਉਹ ਡਾਕਟਰ ਹੈਗਾ, ਤੂੰ ਦਵਾਈ ਲਿਆ ਇੱਥੇ।
ਲੈ ਮੈਂ ਕੱਲੀ ਵਗ ਜਾ ਹੈ, ਲੋਕ ਕੀ ਗੱਲਾਂ ਕਰਨਗੇ ਵੀ ਕੱਲੀ ਤੁਰੀ ਫਿਰਦੇ, ਚੰਗਾ ਭਲਾ ਜਦੋਂ ਇਹਦੇ ਘਰ ਵਾਲਾ ਹੈਗਾ।
ਹਾਂ, ਉਹ ਕੋਈ ਨਹੀਂ ਕਹਿੰਦਾ, ਆਪਦੇ ਕੋਲੇ ਗੱਲਾਂ ਬਣਾਏ, ਤੈਨੂੰ ਕੋਈ ਨਹੀਂ ਰੋਕਦਾ, ਕਿੱਧਰ ਮਰਜ਼ੀ ਮੂੰਹ ਮਾਰੀ ਚੱਲ, ਮੈਂ ਨਹੀਂ ਕੁਛ ਕਹਿੰਦਾ।
ਆਹ ਕੀ ਬੋਲਾਂ ਤੂੰ ਮੂੰਹ ਮਾਰਨ ਨੂੰ, ਮੈਂ ਤੇਰੇ ਵਰਗੀ ਥੋੜੀ ਆ ਕਿ ਤੂੰ ਮਾਰਦਾ ਹੁਣ ਸਾਰਾ ਮੂੰਹ।
ਉਹ ਮੈਂ ਕਹਿਣਾ ਕਿੱਧਰ ਮਰਜ਼ੀ ਵਗ ਜਾ, ਮੈਂ ਤੇਰਾ ਉਹ ਨਹੀਂ ਕਰਦਾ ਯਾਰ। ਮੈਂ ਸਰੀਰ ਥੱਕਿਆ, ਮੈਂ ਦਿਹਾੜੀ ਕਰ, ਤੈਨੂੰ ਪਤਾ ਦਿਹਾੜੀ ਲਾ ਲਾ ਕੇ ਨਾ।
ਕੀ ਦਿਹਾੜੀ ਲਾ ਲਾ ਕੇ ਸ਼ਾਮ ਨੂੰ ਤਾਂ ਤੂੰ ਉਹਦੀ ਪੈ ਜਾਨਾ ਗਾ ਮੂੰਹ ਲਪੇਟ ਕੇ। ਕੋਈ ਮਾੜੀ ਮੋਟੀ ਤਾਂ ਗੱਲ ਕਰ ਲਿਆ ਕਰੇ, ਕੋਈ ਪਤੀ ਪਤਨੀ ਵਾਲਾ ਰਿਸ਼ਤਾ ਹੈਗਾ ਆਪਣਾ।
ਉਹ ਰਿਸ਼ਤੇ ਵਾਲੀ ਕੀ ਗੱਲ ਆ ਯਾਰ, ਹੋਰ ਵਿਆਹ ਹੀ ਹੈਗਾ, ਹੋਰ ਕੀ, ਸਾਰਾ ਕੁਝ ਜਵਾਬ ਚੱਲੇ ਹੈਗਾ, ਹੋਰ ਕੀ ਆ।
ਲੈ ਆ ਕੇ ਜਵਾਕ ਜੱਲੇ ਹੈਗੇ ਨੇ, ਪਰ ਮਾੜਾ ਮੋਟਾ ਤਾਂ ਬੋਲ ਲਿਆ ਕਰ।
ਯਾਰ ਮੇਰਾ ਸਰੀਰ ਹੀ ਸੱਟ ਥੱਕਿਆ ਪਿਆ ਯਾਰ।
ਸਰੀਰ ਵਾਲੀ ਕਿਹੜੀ ਗੱਲ ਹੁੰਦੀ ਆ, ਮੈਂ ਵੀ ਤਾਂ ਹੁਣ ਬਿਮਾਰ ਹੀ ਆ, ਮੈਂ ਫੇਰ ਵੀ ਤੇਰੀ ਕੇਅਰ ਕਰਦੀ ਆ ਇੰਨੀ। ਆਪ ਜਮਾ ਨਹੀਂ ਬੋਲਦਾ ਕਿਸੇ ਨਾਲ ਚੱਜ ਨਾਲ ਮੇਰੇ ਨਾਲ।
ਮੈਨੂੰ ਪਤਾ ਹੈਗਾ ਵੀ ਹੋਊਗੀ ਤੇਰੀ ਕੋਈ ਬਾਹਰ ਰੱਖ ਰੱਖੀ ਹੋਊਗੀ, ਤਾਂ ਹੀ ਨੀ ਮੇਰਾ ਪਿਆਰ ਆਉਂਦਾ ਤੈਨੂੰ।
ਲੈ ਭੈਣ ਦੇ ਵੀਰਾਂ ਦੀ ਹੋਰ ਹੀ ਮਾਰ ਦਿੰਦੀ, ਪਿਆਰ ਨਹੀਂ ਆਉਂਦਾ ਸੌੜੀਆਂ ਮੈਂ ਸੌਣ ਦੇ ਯਾਰ।
ਨਾ ਉਦੋਂ ਵਿਆਹ ਹੀ ਨਾ ਕਰਵਾਉਂਦਾ ਤੂੰ, ਜੇ ਤੇਰਾ ਇੰਨਾ ਹੀ ਉਹ ਸੀਗਾ ਤੈਨੂੰ। ਮੈਂ ਤੇਰੇ ਪਸੰਦ ਨਹੀਂ ਹੈਗੀ ਗੀ।
ਲੈ ਮੈਂ ਪਸੰਦ ਆ ਨਾ ਪਸੰਦ ਵਾਲੀ ਕੀ ਗੱਲ ਆ ਗਈ ਯਾਰ? ਮੈਂ ਤੈਨੂੰ ਪਸੰਦ ਤੇ ਨਾ ਪਸੰਦ, ਮੈਂ ਤੈਨੂੰ ਕਿਹਾ ਤੈਨੂੰ ਪਸੰਦ ਨਹੀਂ ਮੇਰੇ।
ਫਿਰ ਗੱਲਾਂ ਤਾਂ ਇਹੋ ਜਿਹੀਆਂ ਹੀ ਕਰਦਾਂਗਾ ਜਿਵੇਂ ਮੈਂ ਤੇਰੇ ਪਸੰਦ ਨਹੀਂ ਹੁੰਦੀਗੀ। ਜਿਹੜਾ ਕੋਈ ਪਿਆਰ ਕਰਦਾ ਹੁੰਦਾ ਨਾ ਤੇ ਉਹ ਤਾਂ ਨਾ ਇੰਨਾ ਮਤਲਬ ਕਿ ਜਰਕਣ ਨੇ ਗੱਲ ਸੁਣ ਲੈਂਦਾਗਾ। ਹੁਣ ਮੈਂ ਸਵੇਰ ਦੀ ਕਹੀ ਜਾਂਦੀ ਮੈਨੂੰ ਦਵਾਈ ਦਵਾ ਲੈ, ਹੁਣ ਮੈਂ ਇਕੱਲੀ ਵਗ ਜਾ?
ਤੂੰ ਐ ਕਰ, ਉਹਨੂੰ ਲੈ ਜਾ, ਕੀ ਨਾਮ ਹੈ, ਜੈਪਾਲ ਨੂੰ ਲੈ ਜਾ ਬਾਜ।
ਲੈ ਅਗਰ ਜੈਪਾਲ ਨੂੰ ਲੈ ਜਾ, ਲੋਕ ਗੱਲਾਂ ਬਣਾਉਣ ਲੱਗ ਜਾਣਗੇ।
ਉਹ ਕੋਈ ਨਹੀਂ ਕੱਲਾ ਮੈਂ ਨਹੀਂ ਬਣਾਉਂਦਾ ਕੱਲਾ, ਲੋਕ ਕੀ ਬਣਾਉਣ, ਕੁਛ ਨਹੀਂ ਬਣਾਉਂਦਾ, ਤੂੰ ਵਗ ਜਾ।
ਆਹੋ ਤੈਨੂੰ ਕੀ ਆ, ਤੇਰਾ ਆਪਦਾ ਕੰਮ ਚੱਲਦਾ ਹੋਊਗਾ ਨਾ।
ਹਾਂ ਤੂੰ ਵਗ ਜਾ, ਜੈਪਾਲ ਨੂੰ ਲੈ ਜਾ।
ਛੋਟੇ ਕੀ ਕਰਦਾ
ਕੁਛ ਨਹੀਂ ਭਾਬੀ, ਬੈਠਾ।
ਤੂੰ? ਮੈਨੂੰ ਦਵਾਈ ਦਵਾ ਲਿਆ।
ਦਬਾ ਲਿਆਉਣਾ ਦਵਾਈ ਤੈਨੂੰ?
ਉਹਦਾ ਆਖੇ ਨਹੀਂ ਲੱਗਦਾ ਹੈਗਾ ਗਾ।
ਕਿਆ?
ਕਿੰਨੇ ਵਾਰੀ ਕਹਿਤਾ ਮੈਂ ਚੰਨੀ ਨੂੰ, ਬੋਲਦਾ ਹੀ ਨਹੀਂ ਚੱਜ ਨਾਲ ਮੇਰੇ ਨਾਲ ਤਾਂ।
ਕਿਉਂ, ਕੀ ਗੱਲ?
ਮੈਂ ਹੁਣ ਉਹਨੂੰ ਆਖਿਆ, ਮੈਂ ਕਿਹਾ ਮੈਨੂੰ ਦਵਾਈ ਦਵਾ ਲਿਆ, ਕਹਿੰਦਾ ਮੈਨੂੰ ਨਹੀਂ ਪਤਾ, ਮੈਥੋਂ ਨਹੀਂ ਜਾਇਆ ਜਾਂਦਾ ਹੈਗਾ।
ਉਹ ਥੱਕਿਆ ਆਇਆ ਹੋਊਗਾ। ਹੂੰ ਥੱਕਿਆ ਆਇਆ ਹੋਊ।
ਹਾਂ ਕਾਹਨੂੰ ਥੱਕਿਆ ਹੁੰਦਾ ਗਾ, ਉਹ ਹੈ ਹੀ ਇਹ ਜਾਓ, ਮੈਨੂੰ ਤਾਂ ਬੁਲਾ ਕੇ ਰਾਜੀ ਨਹੀਂ ਹੈਗਾ, ਪਤਾ ਨਹੀਂ ਕਿਉਂ।
ਹੂੰ ਭਾਬੀ ਤੈਨੂੰ ਕਿੰਨੇ ਵਾਰੀ ਕਿਹਾ ਵੀ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਤੂੰ ਮੈਥੋਂ ਮੰਗ ਲਿਆ ਕਰ, ਮੈਂ ਦਬਾ ਲਿਆਉਣਾ। ਕਿੰਨੇ ਵਾਰੀ ਕਿਹਾ ਭਾਬੀ ਤੈਨੂੰ, ਉਹਨੂੰ ਕੋ ਬੁਲਾਉਣੀ ਹੈ ਤੂੰ?
ਫਿਰ ਹੋਰ ਕੀ ਕਰਾਂ ਹੁਣ, ਉਹਨੂੰ ਤਾਂ ਕਹਿਣਾ ਹੀ ਪੈਂਦਾ ਵਾ, ਹੋਰ ਕਿਹਨੂੰ ਕਹਾਂ ਮੈਂ?
ਓਹੋ, ਮੈਂ ਸਮਝਦਾ ਗੱਲ, ਕਹਿਣਾ ਪੈਂਦਾ, ਫਿਰ ਮੈਂ ਕਿਹੜਾ ਬੇਗਾਨਾ ਗਾ।
ਚੱਲ ਉਹ ਤਾਂ ਠੀਕ ਆ ਦਿਓਰਾ, ਤੇਰੀ ਗੱਲ ਮੈਨੂੰ ਪਤਾ ਗਾ ਵੀ ਤੂੰ ਆਪਦਾ ਗਾ, ਤਾਂ ਕਰਕੇ ਹੁਣ ਤੂੰ ਤਾਂ ਮੇਰੇ ਉਹਦੀ ਆਖੇ ਲੱਗ ਜਾਨਾ।
ਹਾਂ ਹੂੰ
ਪਤਾ ਨੀ ਉਹ ਤਾਂ ਜਮੀ ਨੀ ਗੱਲ ਸੁਣਦਾ ਹੈਗਾ ਮੇਰੀ। ਤੂੰ ਨਾ ਇਹਦੀ ਨਿਗਾਹ ਰੱਖਿਆ ਕਰ ਕਿੱਥੇ ਆਉਂਦਾ ਜਾਂਦਾ ਵਾ।
ਉਹ ਭਾਬੀ ਤੂੰ ਮੈਨੂੰ ਆਪ ਬੇਗਾਨਾ ਸਮਝਦੀ ਆ, ਤੂੰ ਮੈਨੂੰ ਆਪਣਾ ਬਣਾ ਕੇ ਦੇਖ।
ਮੈਂ ਆਪਣਾ ਹੀ ਸਮਝਦੀ ਆ, ਪਰ ਤੂੰ ਦਿਓਰਾ ਕਿਵੇਂ ਸਮਝਦਾ ਆਪਣਾ? ਮੈਂ ਮਤਲਬ ਨਹੀਂ ਸਮਝੀ ਤੇਰਾ।
ਨਹੀਂ ਭਾਬੀ, ਮੈਂ ਤਾਂ ਐਂ ਕਹਿਣਾ, ਹੁਣ ਬਾਈ ਹੁਣ ਕੰਮ ਤੇ ਜਾਂਦਾ, ਜੇ ਕੰਮ ਕਰੂਗਾ ਤਾਂ ਆਪਾਂ ਖਾਵਾਂਗੇ।
ਹਾਂ ਦਿਓਰਾ, ਉਹ ਤਾਂ ਤੇਰੀ ਠੀਕ ਹੈ ਗੱਲ ਵੀ ਕੰਮ ਕਰੂਗਾ ਤਾਂ ਖਾਵਾਂਗੇ, ਪਰ ਫਿਰ ਵੀ ਮਾੜਾ ਮੋਟਾ ਤਾਂ ਘਰੇ ਖਿਆਲ ਰੱਖਣਾ ਚਾਹੀਦਾ ਉਹਨੂੰ।
ਤੇ ਫਿਰ ਮੈਂ ਤਾਂ ਹੈਗਾ ਖਿਆਲ ਰੱਖਣ ਵਾਸਤੇ।
ਐਂ ਤਾਂ ਮੈਨੂੰ ਪਤਾ ਦਿਓਰਾ, ਤੂੰ ਤਾਂ ਮੇਰੇ ਉਹਦੀਆਂ ਅੱਖੇ ਲੱਗ ਜਾਂਦਾ, ਮੈਨੂੰ ਪਤਾ ਉਹਦੇ ਨਾਲੋਂ ਵੱਧ ਖਿਆਲ ਮੇਰਾ ਤੂੰ ਰੱਖਦਾ।
ਹਾਂ।
ਮੇਰਾ ਤਾਂ ਨਾ ਵਿਆਹ ਹੀ ਤੇਰੇ ਨਾਲ ਹੋਣਾ ਸੀਗਾ, ਇਹਦੇ ਨਾਲ ਨਹੀਂ ਹੋਣਾ ਸੀ।
ਉਹ ਭਾਬੀ, ਵਿਆਹ ਨੂੰ ਘਾਟਾ ਕੋਈ ਹੁਣ?
ਆਹੋ ਸਹੀ ਗੱਲ ਆ।
ਤੇ ਵਿਆਹ ਭਾਬੀ ਦਾ ਵੀ ਅਹ, ਵਿਆਹ ਭਾਬੀ ਦਾ ਰਿਸ਼ਤਾ ਤੇ ਇਹੀ ਹੁੰਦਾ।
ਮੈਨੂੰ ਤਾਂ ਐਂ ਲੱਗੀ ਜਾਂਦਾ ਰਹਿੰਦਾ ਵੀ ਮੇਰਾ ਵਿਆਹ ਨਾ ਤੇਰੇ ਨਾਲ ਹੀ ਹੋਇਆਗਾ। ਪਰ ਇੱਕ ਗੱਲ ਹੈ, ਜਦੋਂ ਤੇਰਾ ਵਿਆਹ ਹੋ ਗਿਆ ਤੇ ਕੋਈ ਹੋਰ ਆ ਗਈ, ਉਹਨੇ ਮੇਰੇ ਕੋਲੇ ਬੈਠਣ ਵੀ ਨਹੀਂ ਦੇਣਾ ਤੈਨੂੰ।
ਭਾਬੀ, ਭਾਬੀ, ਕੀ ਹੋ ਗਿਆ ਤੈਨੂੰ?
ਕੁਛ ਨੀ।
ਕੀ ਸੋਚੀ ਜਾਂਦੀ ਸੀ ਤੂੰ?
ਨਾ ਨਾ, ਕੁਛ ਨੀ ਸੋਚਦੀ ਸੀ ਮੈਂ।
ਸੋਚੀ ਤਾਂ ਜਾਂਦੀ ਸੀ ਕੁਛ।
ਨਹੀਂ, ਕੁਛ ਨੀ ਸੋਚਿਆ।
ਤੇ ਹੋਰ ਫਿਰ?
ਕਿੱਧਰ ਜਾਣਾਗਾ? ਮੈਂ ਤੈਨੂੰ ਐਂ ਕਹਿੰਦੀ ਸੀ ਸੱਚ, ਆ ਜਾ ਆਪਾਂ ਦਵਾਈ ਲੈ ਕੇ ਆਈਏ, ਤੇਰੇ ਬਾਈ ਨੇ ਕਿਹਾ ਸੀਗਾ ਵੀ
ਉਹ ਭਾਬੀ, ਮੈਂ ਤਾਂ ਉੱਥੇ ਉੱਥੇ ਮਤਲਬ ਬਾਜ਼ਾਰ ਚ ਜਾਂਦਾ ਸੀਗਾ, ਤੂੰ ਹੋਰ ਕਿਸੇ ਨੂੰ ਲੈ ਜਾ।
ਹੋਰ ਕਿਹਨੂੰ ਲੈ ਕੇ ਜਾਵਾਂ ਮੈਂ?
ਲੈ ਜਾ ਬਾਈ ਨੂੰ ਲੈ ਜਾ, ਬਾਈ ਦੀ ਬਾਈ ਕੀ ਕਹਿੰਦਾ ਵਾ।
ਲੈ ਜੇ ਉਹ ਜਾਂਦਾ ਹੁੰਦਾ ਫਿਰ ਮੈਂ ਤੈਨੂੰ ਕਿਉਂ ਕਹਿੰਦੀ?
ਭਾਬੀ ਠਾਲਾ ਉਹਨਾਂ ਨੂੰ, ਉਠਾ ਕੇ ਉਹਨੂੰ ਕਹਿ ਦੇ ਤੇ ਦਵਾ ਲਿਆ ਦਵਾਈ। ਦਵਾਈ ਤਾਂ ਤੈਨੂੰ ਦਵਾ ਕੇ ਲਿਆ ਸਕਦਾ, ਨਾਲੇ ਤੈਨੂੰ ਪਤਾ ਮੈਂ ਤੇਰੇ ਨਾਲ ਜਾਂਦਾ ਚੰਗਾ ਨਹੀਂ ਲੱਗਦਾ।
ਨਾ ਤੂੰ ਕਿਉਂ ਨਹੀਂ ਜਾ ਸਕਦਾ ਗਾ? ਮੈਂ ਕੋਈ ਬਗਾਨੀ ਹੈਗੀ? ਅਕਸਰ ਨੂੰ ਤੇਰੀ ਭਰਜਾਈ ਲੱਗਦੀ ਆ ਮੈਂ।
ਬਗਾਨੀ ਤਾਂ ਨਹੀਂ ਭਾਬੀ, ਮੈਂ ਤਾਂ ਊਂ ਕਹਿੰਦਾ ਸੀਗਾ, ਪਤਾ ਕੀ ਮੈਂ ਨਾ ਜਾ ਕੇ ਆਉਣਾ ਸੀ ਜ਼ਰੂਰੀ ਕੰਮ।
ਲੈ ਫਿਰ ਮੈਂ ਤੇਰੇ ਜ਼ਰੂਰੀ ਕੰਮ ਨੂੰ ਕੀ ਕਰਾਂ ਹੁਣ? ਉਹਨੇ ਕਿਹਾ ਹੈਗਾ। ਨਾਲੇ ਮੇਰੀ ਗੱਲ ਸੁਣ ਲੈ, ਜੇ ਤੂੰ ਮੈਨੂੰ ਦਵਾਈ ਨਹੀਂ ਦਵਾ ਕੇ ਲਿਆਉਂਦਾ ਨਾ, ਜਾਂ ਕੋਈ ਮੇਰੇ ਕੰਮ ਦੇ ਆਖੇ ਨਹੀਂ ਲੱਗਦਾ, ਫਿਰ ਤੇਰਾ ਰੋਟੀ ਪਾਣੀ ਬੰਦ ਆ ਬਸ। ਮੈਨੂੰ ਨਾ ਕਿਹਾ ਕਰ ਵੀ ਰੋਟੀ ਫੜਾ ਦੇ ਮੈਨੂੰ।
ਉਹ ਭਾਬੀ ਰੋਟੀ ਤਾਂ ਹੁਣ ਫਿਰ ਮੈਂ ਖਾਣੀ ਹੀ ਆ।
ਜੇ ਰੋਟੀ ਖਾਣੀ ਆ ਨਾ ਤਾਂ ਫਿਰ ਮੇਰੇ ਆਖੇ ਵੀ ਲੱਗ ਜਾਇਆ ਕਰ।
ਚੱਲ ਫਿਰ ਦਬਾ ਲਿਆਉਣਾ, ਹੋਰ ਕੀ ਆ।
ਦਵਾ ਲਿਆਉਣਾ ਨਾਲੇ ਹੋਰ।
ਕਿੰਨਾ ਕੁ ਟਾਈਮ ਲੱਗੂਗਾ?
ਟਾਈਮ ਕਿ ਮੈਨੂੰ ਕੀ ਪਤਾ ਹੁਣ ਕਿੰਨਾ ਲੱਗੂਗਾ, ਉਹ ਤਾਂ ਡਾਕਟਰ ਨੂੰ ਪਤਾ ਹੈਗਾ।
ਕੀ ਪ੍ਰੋਬਲਮ ਕੀ ਆ ਹੁਣ ਤੈਨੂੰ?
ਲੈ ਪ੍ਰੋਬਲਮ ਕੀ ਹੈਗਾ, ਦੰਦ ਕੱਢਣ ਲੱਗ ਗਿਆ। ਮੈਂ ਤੈਨੂੰ ਦੱਸ ਦਿਆਂਗੀ, ਮੈਨੂੰ ਨਾ ਜ਼ੁਕਾਮ ਲੱਗਿਆ ਪਿਆ, ਨਾਲੇ ਖਾਂਸੀ ਵਾਲੀ ਹੋਈ ਪਿਆ, ਰਾਤ ਦਾ ਗਲਾ ਖਰਾਬ ਹੋਇਆ ਪਿਆ ਮੇਰਾ। ਇੱਕ ਮੇਰਾ ਦਿਮਾਗ ਉਹ ਖਰਾਬ ਕਰੀ ਰੱਖਦਾ ਗਾ।
ਚੱਲ ਦਬਾ ਲਿਆਉਣਾ ਫਿਰ, ਹੋਰ ਕੀ ਆ, ਹੋਰ ਤਾਂ ਹੱਲ ਹੀ ਨਹੀਂ ਕੋਈ।
ਹੱਲ ਹੈ ਨਹੀਂ, ਚੱਲ ਫਿਰ ਖੜਾ ਹੋ ਜਾ ਹੁਣ।
ਮੋਟਰਸਾਈਕਲ ਹੈ ਘਰੇ?
ਹੁਣ ਮੋਟਰਸਾਈਕਲ ਤੇ ਉਹ ਨਾ ਹੋਊਗਾ, ਲੈ ਚੱਲਦੇ ਆ, ਤੁਰ ਕੇ ਤੇ ਤੇਰੇ ਤੋਂ ਜਾਇਆ ਨਹੀਂ ਆਂਦਾ।
ਚੱਲ। ਤੁਰ ਕੇ ਏਡੀ ਦੂਰ ਜਾਣਾ ਵੀ ਸੌਖਾ ਵਾ?
ਤੇ ਮੈਂ ਬਿਮਾਰ ਆ, ਮੈਂ ਵੀ ਤਾਂ ਜਾਊਂਗੀ ਨਾ ਤੁਰ ਕੇ।
ਉਹ ਫਿਰ ਤਾਂ ਹੀ ਤੈਨੂੰ ਕਹਿਣਾ, ਐਡੀ ਦੂਰ ਕਿਵੇਂ ਜਾਏਂਗੀ ਤੁਰ ਕੇ ਤੂੰ?
ਚੱਲ ਚੱਲ ਚੰਗਾ ਆ ਜਾ।
ਚੱਲ।
ਓਹੋ, ਆ ਪਰਨਾ ਜਿਹਾ ਇੱਥੇ ਹੀ ਰੱਖ ਗਿਆ ਲੈ, ਵੀ ਤੂੰ ਅੰਦਰ ਧਰ ਜਾ ਹੈ, ਫਿਰ ਇੱਥੇ ਨਾਲ ਲਿਬੜ ਜੂਗਾ, ਥੱਲੇ ਡਿੱਗ ਗਿਆ ਜੇ ਹਵਾ ਚੱਲੀ ਜਾਂਦੀ ਹੈਗੀ।
ਹੋਰ ਭੈਣੇ ਕਿਵੇਂ ਆ?
ਹਾਂ ਠੀਕ ਆ ਰਮਨ, ਤੇਰੇ ਕਿਵੇਂ ਆਉਣੇ ਹੋ ਗਏ ਅੱਜ ਸਾਡੇ ਘਰ ਕੰਨੀ?
ਹੋਰ ਬਸ ਆਈਂ ਹੋ ਗਿਆ, ਜਾਂਦੀ ਸੀ ਇੱਧਰ ਗਾਹਾਂ ਕੰਮ, ਮੈਂ ਕਿਹਾ ਮਾੜਾ ਜਿਹਾ ਤਾਂ ਪਤਾ ਲੈ ਜਾ। ਕਿਵੇਂ ਹੁਣ ਤੂੰ ਠੀਕ ਆ? ਬਿਮਾਰ ਜੀ ਰਹਿਨੀ ਆ ਨਾਲੇ ਮੈਂ ਸੁਣਿਆ।
ਨਹੀਂ ਬਿਮਾਰ ਤਾਂ ਤੈਨੂੰ ਪਤਾ ਹੀ ਹੈਗਾ, ਆ ਮੌਸਮ ਜਿਹਾ ਬਦਲਣ ਕਰਕੇ ਤਾਂ ਮੈਨੂੰ ਬੁਖਾਰ ਜ਼ੁਕਾਮ ਬਾਹਲਾ ਹੋਇਆ ਪਿਆਗਾ।
ਹੂੰ। ਹੋਰ ਐਂ ਤਾਂ ਇੱਕ ਆਹ ਹਵਾ ਵੀ ਚੱਲੀ ਜਾਂਦੀ ਆ, ਇਹਦੇ ਨਾਲ ਵੀ ਹੱਥ ਪੈਰ ਜੇ ਵੀ ਬਾਹਲੇ ਖਰਾਬ ਹੁੰਦੇ ਆ ਨਾ। ਨਹੀਂ ਤੈਨੂੰ ਪਤਾ ਤਾਂ ਹੈਗਾ ਕੰਮਾਂ ਕਾਰਾਂ 'ਚ ਕਿੱਥੇ ਟਾਈਮ ਲੱਗਦਾ ਲੋਸ਼ਨ ਲਾਉਣ ਦਾ।
ਨਹੀਂ ਹਾਂ ਰਮਨ, ਇਹ ਤਾਂ ਤੇਰੀ ਗੱਲ ਸਹੀ ਹੈ, ਕਿੱਥੇ ਕੰਮਾਂ ਧੰਦਿਆਂ ਦੇ ਵਿੱਚ ਵਾਰੀ-ਵਾਰੀ ਲੋਸ਼ਨ ਲੱਗਦਾ, ਬਿੰਦੇ ਬਿੰਦੇ ਤਾਂ ਆਪਾਂ ਪਾਣੀ 'ਚ ਹੱਥ ਪਾਉਣਾ ਹੁੰਦਾਗਾ, ਉਹ ਫੇਰ ਉੱਤਰ ਜਾਂਦਾ, ਤਾਂ ਹੀ ਆਪਣਾ ਹੱਥ ਜ਼ਿਆਦੇ ਪਾਟ ਜਾਂਦੇ ਨੇ।
ਹੋਰ ਐਂ ਤਾਂ ਹੈ। ਤੇ ਨਹੀਂ ਸੱਚ ਮੈਂ ਤਾਂ ਐਂ ਕਹਿੰਦੀ ਸੀ ਨੀ, ਉਹਨਾਂ ਦਾ ਬੜਾ ਮਾੜਾ ਕੰਮ ਹੋਇਆ ਨਾ ਵਿਚਾਰਿਆਂ ਦਾ।
ਕਿਹਦਾ?
ਉਹਨਾਂ ਦੇ ਨੀ ਵਿਆਹ ਹੋਇਆ ਸੀ, ਸਾਲ ਕੁ ਹੋ ਗਿਆ ਸੀ, ਤੇ ਉਹਦੇ ਘਰ ਵਾਲਾ ਮੁੱਕ ਗਿਆ ਤੇ ਵਿਚਾਰੇ ਦੇ ਹਾਰ ਕੇ ਦਿਓਰ ਨੂੰ ਪੱਗ ਦਿੱਤੀ ਆ ਹੁਣ।
ਦਿਓਰ ਨੂੰ ਪੱਗ ਦਿੱਤੀ ਹੈ? ਨਹੀਂ ਪੱਗ ਕਿਵੇਂ? ਪੱਗ ਦਾ ਕੀ ਮਤਲਬ ਹੁੰਦਾ, ਕਿਵੇਂ ਦੇਤੀ? ਹਾਂ
ਉਹ ਪੱਗ ਐ ਹੁੰਦੀ ਆ ਜਿਵੇਂ ਹੁਣ ਤੇਰੇ ਘਰ ਵਾਲਾ ਮਰ ਗਿਆ, ਜਿਵੇਂ ਹੁਣ ਤੇਰਾ ਛੋਟਾ ਦਿਓਰ ਆ।
ਨਹੀਂ ਆਏ ਨਾ ਕਹੇ ਤੂੰ ਮੇਰੇ ਅਮ, ਹਾਂ
ਗੱਲ ਤਾਂ ਸੁਣ ਅੜੀਏ ਮੇਰੀ ਪੂਰੀ, ਵੀ ਉਹ ਮਰ ਗਿਆ, ਜਿਵੇਂ ਹੁਣ ਤੇਰਾ ਛੋਟਾ ਦਿਓਰ ਆ, ਫਿਰ ਇਹ ਤੋਂ ਬਾਅਦ ਉਹਦੇ ਨਾਲ ਤੇਰਾ ਵਿਆਹ ਕਰ ਦਿੰਦੇ ਹੁੰਦੇ ਆ, ਐ ਹੁੰਦੀ ਆ ਪੱਗ।
ਹੂੰ।
ਅੱਛਾ, ਇਹਨੂੰ ਕਹਿੰਦੇ ਆ ਪੱਗ ਦੇਣਾ।
ਹਾਂ, ਇਹਨੂੰ ਕਹਿੰਦੇ ਆ ਪੱਗ ਦੇਣਾ।
ਨਹੀਂ, ਮੈਂ ਤਾਂ ਹੋਰ ਹੀ ਕੁਛ ਸਮਝ ਗਈ ਸੀ।
ਹੂੰ।
ਮੈਂ ਤਾਂ ਆਖਿਆ ਕਿਤੇ ਵੀ ਉਹਦੇ ਮਰਨ ਤੋਂ ਬਾਅਦ ਕਹਿੰਦੇ ਹੁੰਦੇ ਨਾ ਵੀ ਲੀੜਾ ਕੱਪੜਾ ਨਾਲ ਹੀ ਮਚਾ ਦਿੰਦੇ ਨੇ। ਹਾਂ, ਮੈਂ ਤਾਂ ਐ।
ਅੱਛਾ, ਤੂੰ ਉਹ ਸਮਝ ਗਈ, ਉਹ ਨਹੀਂ ਹੁੰਦਾ, ਇਹ ਪੱਗ ਐ ਹੁੰਦੀ ਆ। ਹੂੰ।
ਅੱਛਾ, ਚੱਲ ਫੇਰ ਵੀ ਕੀ ਹੋ ਗਿਆ, ਘਰ ਦੀ ਘਰ ਚ ਰਹੇਗੀ ਗੱਲ, ਨਾਲੇ ਹੋਰ ਵਿਚਾਰੀ ਕਿੱਥੇ ਜਾਊਗੀ ਹੁਣ ਉਹ।
ਨਹੀਂ, ਘਰ ਦੀ ਤਾਂ ਘਰ ਚ ਰਹਿ ਗਈ, ਪਰ ਜਿਹੜੇ ਬੰਦੇ ਪਹਿਲਾਂ ਵਾਲੇ ਨਾਲ ਉਹ ਉਹ ਦੇਖਿਆ ਤਾਂ ਅਗਲੀ ਨੇ ਸੁਪਨੇ ਉਹ ਪੂਰੇ ਨਹੀਂ ਕਰ ਸਕਦੀ ਹੁੰਦੀ ਬਗਾਨੇ ਬੰਦੇ ਨਾਲ ਦੁਬਾਰਾ।
ਹਾਂ। ਨਹੀਂ ਨਹੀਂ, ਇਹ ਗੱਲ ਨਹੀਂ ਹੁੰਦੀ, ਫੇਰ ਕੀ ਹੋ ਗਿਆ, ਹੈ ਤਾਂ ਉਹਦਾ ਭਰਾ ਹੀ ਹੈ।
ਹੈ ਤਾਂ ਭਰਾ ਹੀ ਹੈ, ਪਰ ਜਿਹੜਾ ਉਹਦੇ ਨਾਲ ਬੰਦੇ ਨਾਲ ਮਨ ਮਿਲਿਆ ਹੁੰਦਾ ਉਹ ਦੂਜੇ ਨਾਲ ਨਹੀਂ ਮਿਲਦਾ।
ਨਹੀਂ ਮਿਲਦਾ ਤਾਂ ਨਹੀਂ, ਫਿਰ ਮੇਰੀ ਗੱਲ ਸੁਣ, ਹੁਣ ਕਿੱਥੇ ਤਾਂ ਉਹ ਉਸੇ ਘਰ ਚ ਰਹੇਗੀ, ਉਹਦੇ ਘਰ ਚ ਕਿੱਦਾਂ ਦੀ ਵਿਆਹੀ ਹੋਈ ਸੀ ਉਹ, ਫਿਰ ਕੀ ਹੋ ਗਿਆ, ਉਹਦਾ ਛੋਟਾ ਭਰਾ ਗਾ, ਜੇ ਹੁਣ ਉਹ ਛੱਡ ਕੇ ਜਾਊਗੀ ਤਾਂ ਗਾਹਾਂ ਪਤਾ ਨਹੀਂ ਕਹੇ ਜਾ ਜੁੜੂਗਾ ਵਿਚਾਰੀ ਨੂੰ।
ਹੂੰ। ਹਾਂ, ਇਹ ਵੀ ਗੱਲ ਤੇਰੀ ਸਹੀ ਆ ਅੜੀਏ।
ਹੈ, ਉਹ ਤਾਂ ਫਿਰ ਵੀ ਐ ਸੋਚਣਗੇ ਵੀ ਸਾਡੇ ਘਰ ਦੀ ਨੂੰਹ ਆ ਇਹ, ਉਹਦੀ ਹੋਈ ਕਿ ਉਹਦੀ ਹੋਈ।
ਹਾਂ, ਇਹ ਵੀ ਗੱਲ ਤੇਰੀ ਠੀਕ ਆ ਹਨਾ। ਚੱਲ ਭੈਣੇ, ਜਿਵੇਂ ਰੱਬ ਨੇ ਜਿਵੇਂ ਰੱਬ ਨੇ ਲਿਖਿਆ ਹੋਣਾ ਤਾਂ ਆਖਿਰ ਨੂੰ ਉਹੀ ਆ ਹਨਾ।
ਪਰ ਹੋਇਆ ਤਾਂ ਮਾੜਾ ਹੀ। ਨਹੀਂ ਭੈਣੇ, ਆਹ ਕੰਮ ਤਾਂ ਹੋਵੇ ਨਾ ਹਨਾ, ਉਹੀ ਗੱਲ ਭਰੀ ਜਵਾਨੀ ਰੁੱਲ ਜਾਂਦੀ ਹੈ।
ਹੂੰ। ਆ ਆ ਰੁੱਲ ਜਾਂਦੀ ਆ। ਪਰ ਐ ਹੂੰ।
ਨਾਲੇ ਮਾਂ ਪਿਓ ਨੂੰ ਦੁੱਖ ਹੈ, ਨਾਲੇ ਵਿਚਾਰੀ ਨੂੰ ਉਹੀ ਉਹ ਗੱਲ ਸਿਰ ਤੋਂ ਨੰਗੀ ਹੋ ਗਈ ਹੁਣ ਹੈ।
ਹਾਂ, ਐ ਤਾਂ ਹੈ।
ਚੱਲ ਊਂ ਤਾਂ ਕਾਹਦਾ, ਚੱਲ ਆਪੇ ਸੰਭਾਲ ਲੈਣਗੇ ਹੁਣ ਤਾਂ ਫਿਰ ਉਹਦੇ ਲਾੜੀ ਲਾਤੀ ਜਦੋਂ।
ਪਰ ਹਾਂ, ਐ ਤਾਂ ਹੈ, ਲੜ ਤਾਂ ਲਾਤੀ ਨਾ ਭੈਣੇ, ਪਰ ਔਖਾ ਬਹੁਤ ਆ ਐ ਜ਼ਿੰਦਗੀ। ਪਰ ਜਿਹੜੀ ਉਹਦੀ ਜਗ੍ਹਾ ਹੁੰਦੀ ਆ ਉਹ ਬੰਦਾ ਹੋਰ ਨਹੀਂ ਦੇ ਸਕਦੀ ਬੁੜੀ ਕਿਸੇ ਨੂੰ ਵੀ। ਹੂੰ।
ਹਾਂ, ਇਹ ਤਾਂ ਤੇਰੀ ਸਹੀ ਗੱਲ ਆ, ਬੰਦੇ ਵਾਲੀ ਜਗ੍ਹਾ ਨਾ ਕੋਈ ਨਹੀਂ ਦੇ ਸਕਦਾ ਉਹ ਹੋਰ।
ਹਾਂ। ਹੂੰ। ਹਾਂ, ਕੋਈ ਨਹੀਂ ਦੇ ਸਕਦਾ, ਔਖਾ ਬਹੁਤ ਆ।
ਚੱਲ ਚੰਗਾ, ਨਹੀਂ ਆ ਜਾ, ਘੁੱਟ ਚਾਹ ਬਣਾ ਦਾਂ ਮੈਂ ਤੈਨੂੰ।
ਨਹੀਂ ਬਸ ਭੈਣੇ, ਚਾਹ ਤਾਂ ਮੇਰਾ ਤਾਂ ਨਾ ਮਨ ਦੁਖੀ ਹੋਇਆ ਪਿਆ।
ਕਿਉਂ, ਮਨ ਉਹਨਾਂ ਦਾ ਕਰਕੇ ਦੁਖੀ ਹੋ ਰਿਹਾ ਤੇਰਾ?
ਹੋਰ ਅੜੀਏ, ਮਨ ਤਾਂ ਦੁਖੀ ਹੁੰਦਾ ਹੀ ਆ।
ਨਹੀਂ ਚੱਲ ਕੋਈ ਨਾ ਛੱਡ ਫਿਰ ਹੁਣ ਇਹ ਕਿ ਮੇਰੀ ਗੱਲ ਸੁਣ, ਚੱਲ ਕੋਈ ਨਾ, ਆਪਦੀਆਂ ਭੈਣਾਂ ਤਾਂ ਹੁੰਦੀ ਨੇ, ਇਹ ਕਿਹੜਾ ਉਹੀ ਗੱਲ ਆਪਣੇ ਹੱਥ 'ਚ ਹੈ, ਹੈਂ?
ਹੈਂ, ਆਪਦੀਆਂ ਭੈਣਾਂ ਵਰਗੀ ਹੁੰਦਾ। ਹੂੰ। ਹੂੰ। ਹਾਂ।
ਇਹ ਤਾਂ ਪਰਮਾਤਮਾ ਦੇ ਹੱਥ 'ਚ ਹੈਗਾ।
ਹਾਂ, ਇਹ ਤਾਂ ਹੈ ਭੈਣੇ।
ਜਦੋਂ ਮਾੜੀ ਗੱਲ ਆਉਂਦੀ ਹੈ ਕਹਿੰਦੇ ਪਤਾ ਹੀ ਨਹੀਂ ਲੱਗਦਾ ਹਨਾ।
ਆ ਇਹ ਤਾਂ ਹੈ, ਪਰ ਆਇਆ ਮਾਂ ਪਿਓ ਇੰਨੇ ਆਸਾਂ ਆਸਾਂ ਨਾਲ ਵਿਆਹੁੰਦਾ ਹਨਾ, ਕੀ ਕਰਿਆ ਜਾਵੇ ਪਰ।
ਹੂੰ ਫਿਰ ਰੱਬ ਉਹੀ ਗੱਲ ਆ, ਉਹਦੀ ਇਹ ਤਾਂ ਇੱਕ ਫਸਲ ਹੈਗੀ ਹੈ, ਤੇ ਉਹ ਤਾਂ ਕੱਚੀ ਵੱਢੇ ਚਾਹੇ ਹਰੀ ਵੱਢੇ, ਪਕਾ ਕੇ ਵੱਢੇ, ਕੋਈ ਪਤਾ ਨਹੀਂ ਹੁੰਦਾ ਇਹ ਤਾਂ ਵੀ ਜਵਾਨੀ ਚ ਲੈ ਜੇ ਜਾਂ ਫਿਰ ਉਹੀ ਗੱਲ ਬੁਢੇਪੇ ਚ ਲੈ ਜੇ।
ਹੂੰ। ਹਾਂ, ਇਹ ਵੀ। ਹੂੰ। ਬੰਦਾ ਉਮਰ ਸਿਰ ਤੇ ਜਾਂਦਾ ਵੀ ਸੋਹਣਾ ਲੱਗਦਾ, ਜਦੋਂ ਐ ਭਰੀ ਜਵਾਨੀ ਚ ਤੁਰ ਜਾਣਾ ਬਹੁਤ ਔਖਾ।
ਨਹੀਂ ਚੱਲ ਚੰਗਾ, ਤੂੰ ਮੈਨੂੰ ਨਾ ਐ ਨਾ ਕਹਿ ਭੈਣੇ, ਮੈਨੂੰ ਤਾਂ ਟੈਨਸ਼ਨ ਜੀ ਹੋ ਜਾਂਦੀ ਆ।
ਹੂੰ।
ਮੇਰੇ ਘਰ ਵਾਲਾ ਤਾਂ ਆਪ ਸਾਰਾ ਦਿਨ ਨਾ ਤੈਨੂੰ ਪਤਾ ਐਂ ਕਰੀ ਜਾਂਦਾ ਰਹਿੰਦਾ, ਮੇਰਾ ਆਹ ਦੁਖਦਾ ਆਹ ਦੁਖਦਾ, ਮੈਨੂੰ ਤਾਂ ਡਰ ਜਾ ਲੱਗਦਾ ਇਹੋ ਜਿਹੀਆਂ ਗੱਲਾਂ ਤੋਂ। ਆ ਜਾ ਆਪਾਂ ਘੁੱਟ ਚਾਹ ਬਣਾ ਕੇ ਪੀਨੇ ਆ, ਨਾਲੇ ਮੇਰਾ ਸਿਰ ਜਾ ਦੁਖੀ ਜਾਂਦਾ।
ਚੱਲ ਅੜੀਏ, ਹੋਰ ਮੈਂ ਤਾਂ
ਨਹੀਂ ਖੜ ਜਾ, ਮੈਂ ਆਹ ਚੱਕ ਲਾਂ, ਇੱਥੇ ਹੀ ਧਰ ਗਿਆ ਸੀ ਉਹ ਤਾਂ।
ਨਹੀਂ ਬਸ ਨਹੀਂ ਮੈਨੇ, ਮੇਰਾ ਤਾਂ ਸਿਰ ਹੀ ਬੜਾ ਦੁਖੀ ਆਂਦਾ ਅੱਗੇ ਹੋਰ।
ਆ ਜਾ। ਕੀ ਹੋ ਗਿਆ ਚੰਨੀ?
ਹਾਂ। ਹਾਂ।
ਕੀ ਹੋ ਗਿਆ ਤੈਨੂੰ?
ਉਹ ਮੈਨੂੰ ਸੋ ਸੌਣ ਵੀ ਦੇ ਦਿਆ ਕਰ, ਕੀ ਹੋਣਾ ਮੈਨੂੰ ਯਾਰ, ਉਹ ਆ ਕੇ ਦਿਮਾਗ ਖਾਈ ਜਾਂਦੀ ਰਹਿੰਦੀ ਮੈਂ।
ਲੈ ਆ ਕੇ ਦਿਮਾਗ ਖਾਈ ਜਾਂਦੀ ਰਹਿਨੀ ਹੈਗੀ। ਲੈ ਮੈਂ ਦੱਸ ਤੈਨੂੰ ਕੀ ਕਹਦਾ, ਮੈਂ ਤਾਂ ਐਂ ਪੁੱਛਿਆ ਵੀ ਕੀ ਹੋ ਗਿਆ, ਪਾਣੀ ਲਿਆ ਕੇ ਦੇਵਾਂ?
ਉਹ ਨਹੀਂ, ਮੈਨੂੰ ਕੁਝ ਨਹੀਂ ਚਾਹੀਦਾ, ਮੈਂ ਆਪੇ ਚੱਕ ਕੇ ਪੀ ਲੂੰਗਾ, ਮੇਰੇ ਹੱਥ ਪੈਰ ਹੈਗੇ ਆ, ਰੱਬ ਨੇ ਦਿੱਤੇ ਹੋਏ।
ਲੈ ਅੱਗੇ ਹੱਥ ਪੈਰ ਦਿੱਤੇ ਰੱਬ ਨੇ, ਤੇ ਫਿਰ ਜੇ ਮੈਂ ਫੜਾ ਦੂੰਗੀ ਫਿਰ ਕੀ ਹੋ ਜਾਊਗਾ?
ਉਹ ਫਿਰ ਮੈਨੂੰ ਲੋੜ ਹੀ ਨਹੀਂ, ਹੁਣ ਧੱਕੇ ਨਾਲ ਪੀ ਜਾਣਾ ਪਾਣੀ ਮੈਂ। ਹੁਣ ਸਿਆਲ ਆ, ਸਿਆਲ 'ਚ ਕੌਣ ਪਾਣੀ ਪੀਂਦਾ ਹੁੰਦਾ?
ਇੰਨਾ ਗੁੱਸੇ 'ਚ ਕਾਹਤੋਂ ਬੋਲਦਾ ਹੁੰਨਾ?
ਉਹ ਲੈ,
ਜਿੰਨਾ ਮੈਂ ਪਿਆਰ ਨਾਲ ਬੁਲਾਉਂਦੀ ਉਨਾ ਹੀ ਤੂੰ ਉੱਤੋਂ ਉੱਤੋਂ ਭੱਜ ਕੇ ਪੈ ਜਾਂਦਾ ਮੈਨੂੰ।
ਉਹ ਮੇਰੀ ਆਵਾਜ਼ ਹੀ ਇਹੋ ਜਿਹੀ ਯਾਰ, ਮੇਰੀ ਬੋਲੀ ਇਹੋ
ਬਾਜ ਕਾਹਨੂੰ ਇਹੋ ਜਿਹੀ ਹੈਗੀ? ਕੋਈ ਫਰਕ ਲੱਗਦਾ ਮੈਨੂੰ ਤੇਰੇ 'ਚ, ਪਤਾ ਨਹੀਂ ਕਿਹੜੀਆਂ ਗੱਲਾਂ ਦੇ ਪਰਦੇ ਰੱਖਦਾ ਰਹਿੰਦਾ ਮੈਥੋਂ।
ਜਿਹੀ। ਲੈ,
ਮੈਂ ਤੇਰੇ ਘਰ ਵਾਲੀ ਆਂ ਅਕਸਰ ਨੂੰ, ਮੈਨੂੰ ਸਾਰੀ ਗੱਲ ਦੱਸਣ ਦਾ ਫਰਜ਼ ਬਣਦਾ। ਕੀ ਹੋ ਗਿਆ?
ਖੰਘ ਆਈ ਐ ਕਿਉਂ ਲੈ?
ਫਿਰ ਦਵਾਈ ਲੈ ਆ ਜਾ ਕੇ।
ਉਹ ਉਹ ਆਈ ਨਾਰਮਲ, ਉਹ ਆ ਗਈ।
ਨੋਰਮਲ ਨਾਲੇ ਹੋਰ ਨਾ ਨਾਲੇ ਉਹ ਮੈਂ ਇੱਕ ਗੱਲ ਜੀ ਸੁਣੀ, ਸੱਚ ਮੇਰੀ ਗੱਲ ਸੁਣੋ ਤਾਂ ਛੱਡ ਖੜਾ, ਮੈਨੂੰ ਤਾਂ ਨਾ ਟੈਨਸ਼ਨ ਹੋਈ ਪਈ ਹੈ ਦੇਖੀ ਬਾਹਲੀ ਹੈ। ਆਹ ਰਾਮਣ ਆਈ ਸੀਗੀ ਅੱਜ
ਹਾਂ ਫੇਰ?
ਤੇ ਉਹ ਕਹਿੰਦੇ ਨਾ ਉਹਨਾਂ ਦੇ ਗੁਆਂਢੀਆਂ ਦਾ ਕਹਿੰਦੀ ਹੈ ਕਿ ਉਹ ਮਰ ਗਿਆ ਉਹਦੇ ਘਰ ਵਾਲਾ, ਉਹ ਭਿੰਦੀ ਦੇ ਘਰ ਵਾਲਾ,
ਹਾਂ ਹਾਂ,
ਤੇ ਕਹਿੰਦੀ ਹੈ ਕਿ ਉਹਨੂੰ ਪੱਗ ਦੇਤੀ ਉਹਦੇ ਛੋਟੇ ਭਾਈ ਨੂੰ ਉਹਨਾਂ ਨੇ। ਮੈਨੂੰ ਤਾਂ ਇਹ ਨਹੀਂ ਪਤਾ ਸੀਗਾ ਹੈ ਵੀ ਪੱਗ ਕੀ ਹੁੰਦੀ ਹੈ, ਮੈਨੂੰ ਤਾਂ ਉਹਨੇ ਦੱਸਿਆ ਗਾ। ਕਹਿੰਦੀ ਵੀ ਉਹਦਾ ਵਿਆਹ ਕਰਤਾ ਉਹਦੇ ਨਾਲ।
ਉਹ ਤਾਂ ਐ। ਹਾਂ ਫਿਰ ਉਹ ਤਾਂ ਕਰਨਾ ਹੀ ਕੁਵਾਰਾ ਸੀ, ਉਹਦਾ ਐ ਹੁੰਦਾ ਜੇ ਹੁਣ ਮੈਂ ਮਰ ਗਿਆ, ਹੁਣ ਸਾਡੇ ਜੈਪਾਲ ਆ, ਉਹ ਲੈ ਇੱਕ ਦਿਨ ਇੱਕ ਉਦੋਂ ਗੱਲ ਕਰਦਾ ਮੈਂ, ਮੰਨ ਲਓ ਜੇ ਮਰ ਗਿਆ ਕਈ ਵੀ ਕੁਦਰਤੀ ਮਰ ਗਿਆ, ਹੁਣ ਜੈਪਾਲ ਤੇ ਪੱਗ ਲਊਗਾ ਹੀ, ਹੁਣ ਹੋਰ ਕੀ ਉਹਦਾ।
ਤੂੰ ਐ ਕਿਉਂ ਬੋਲਦਾਗਾ? ਨਾ ਤੂੰ ਇਹੀ ਸੋਚਦਾਗਾ ਵੀ ਹੈ ਤੂੰ ਮਰ ਜੇ।
ਉਹ ਨਹੀਂ ਯਾਰ, ਉਹ ਤਾਂ ਊਂ ਗੱਲ ਕਰਦੇ ਵੀ ਜੇ ਕੁਵਾਰਾ ਹੋਵੇ ਬੰਦਾ, ਜੇ ਵਿਆਹ ਹੋਵੇ ਫੇਰ ਨਹੀਂ ਪੱਗ ਮਿਲਦੀ ਹੁੰਦੀ। ਜੇ ਕੁਵਾਰਾ ਹੋਵੇ, ਮੰਨ ਲਓ ਹੁਣ ਕੁ- ਕੁਵਾਰਾ ਫੇਰ ਹੈ, ਮੰਨ ਲਓ ਜੇ ਵਿਆਹ ਹੋਇਆ ਤਾਂ ਜੈਪਾਲ ਫੇਰ ਨਹੀਂ ਪੱਗ ਰੱਖ, ਪਰ ਉਹ ਰੱਖ ਸਕਦਾ ਬਸ ਵੀ ਖਰਚਾ ਪਾਣੀ ਦੇ ਸਕਦਾ, ਵੀ ਮੈਂ ਉਹ ਰੱਖ ਲੈਣਾ ਇਹਨੂੰ ਖਰਚਾ ਪਾਣੀ ਦੇਣ ਦਾ।
ਹਾਂ
ਤੇ ਜੇ ਮੰਨ ਲਓ ਵਿਆਹ ਨਹੀਂ ਹੁੰਦਾ ਹੁੰਦਾ, ਜੇ ਮੰਨ ਲਓ ਜੇ ਕੁਵਾਰਾ ਹੋਵੇ ਫੇਰ ਵਿਆਹ ਹੋ ਜਾਂਦਾ ਇੱਕ ਤਰ੍ਹਾਂ ਦਾ।
ਅੱਛਾ, ਹਾਂ ਹਾਂ ਅੱਛਾ, ਉਹਨੂੰ ਕਹਿੰਦੇ ਨੇ ਪੱਗ।
ਹਾਂ ਹਾਂ, ਜੇ ਵਿਆਹ ਹੁੰਦਾ ਫਿਰ ਖਰਚਾ ਪਾਣੀ ਮੰਨ ਲਓ ਊਂ ਰੱਖ ਲੈਂਦਾ ਵੀ ਧਿਆਨ ਰੱਖਿਆ ਕਰੂੰਗਾ, ਜਿਹੜੇ ਜਵਾਕ ਹੋਣਗੇ ਖਰਚਾ ਪਾਣੀ ਦੇ ਦਿਆ ਕਰੂੰਗਾ, ਉਹ ਜਾਇਦਾਦ ਦਾ ਹਿੱਸਾ ਸਾਰਾ ਕੁਝ ਮਿਲ ਜਾਂਦਾ ਹੁੰਦਾ, ਐ ਹੁੰਦਾ।
ਅੱਛਾ, ਵੀ ਜ਼ਿੰਮੇਵਾਰੀ ਸੰਭਾਲ ਲੈਂਦਾ ਉਹ।
ਹਾਂ।
ਨਾ ਤੂੰ ਐ ਖਹਿੜਾ ਛਡਾਉਂਦਾ ਫਿਰਦਾ ਰਹਿਣਾ ਗਾ, ਮੈਨੂੰ ਤਾਂ ਸੱਚੀ ਐ ਲੱਗਦਾ ਰਹਿੰਦਾ ਵੀ ਤੇਰੀ ਕੋਈ ਕਿਤੇ ਗੱਲ ਹੈਗੀ।
ਉਹ ਮੇਰੇ ਸਾਲੇ
ਤੈਨੂੰ ਆਇਆ ਵੀ ਬਹਾਨੇ ਨਾਲ ਬਸ ਇਹਨੂੰ ਐ ਕਹਿਦਾ ਵੀ ਮੈਂ ਮਰ ਜਾਊਂਗਾ, ਪਰ ਇਦੋਂ ਨਾ ਤਾਂ ਨਾ ਜੱਬ ਹੀ ਮੁੱਕ ਜੇ ਸਾਰਾ। ਮੈਂ ਤਾਂ ਸਾਰਾ ਦਿਨ ਐਂ ਤੁਰੀ ਫਿਰਦੀ ਰਹਿੰਦੀ ਹੈਗੀ, ਕਦੇ ਹੱਸ ਕੇ ਗੱਲ ਨਹੀਂ ਕੀਤੀ। ਜਿਉਂਦੇ ਜੀਆਂ ਦੀਆਂ ਇੱਕ ਪਿਆਰ ਨਾਲ ਗੱਲਾਂ ਹੋ ਜਾਣ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਤੂੰ ਤਾਂ ਸਾਰੀ ਜ਼ਿੰਦਗੀ ਐ ਕੱਢਤੀ।
ਉਹ ਨਹੀਂ ਯਾਰ,
ਦੱਸ ਦੇ ਹੁਣ ਕੁਛ ਮੈਨੂੰ, ਕਿਉਂ ਮੇਰਾ ਦਿਮਾਗ ਖਰਾਬ ਕੀਤਾ ਹੈ?
ਮੈਂ ਤੈਨੂੰ ਕੀ ਦੱਸਾਂ। ਉਹ ਚੱਲ ਮੈਂ ਸੌਂ ਯਾਰ, ਤੂੰ ਜਾ ਫਿਰ, ਆਉਣਾ ਮੈਂ ਤੇਰੇ ਕੋਲ, ਉਧਰ ਆਉਣਾ ਮੈਂ, ਚੱਲ ਅੱਗੇ ਕਰ।
ਹਾਏ ਉਧਰੋਂ ਨਾ ਪਰ ਇਹ ਸਿਆਪਾ ਹੀ ਮੁੱਕ ਜੇ, ਮੈਂ ਤਾਂ ਕਹਿਣੀ ਹੈਗੀ ਸਾਰਾ ਜੱਬ ਹੀ ਮੁੱਕ ਜੂਗਾ।
ਉਹ ਮੈਂ ਤਾਂ ਆਪ ਕਹਿਣਾ ਰੱਬ ਚੱਕ,
ਮਰ ਮੁਰ ਜਾ ਫਿਰ, ਰੱਬ ਚੱਕ ਹੀ ਲਵੇ ਦੁਨਾ ਤਾਂ ਤੈਨੂੰ ਪਰੇ।
ਹੋਰ ਚੱਕਦਾ ਵੀ ਨਹੀਂ ਪਿਆ।
ਚੱਕਦਾ ਨਹੀਂ ਪਿਆ, ਹੋਰ ਕੀ ਹੈਗਾ? ਨਾ ਮੈਨੂੰ ਕੁਛ ਦੱਸਦਾ ਨਾ ਵਾਸਤਾ, ਪਤਾ ਨਹੀਂ ਕੀ ਕਰਦਾ ਨਾ ਕੀ ਨਾ।
ਚੱਲ ਚੰਗਾ ਯਾਰ, ਜਾ।
ਘਰੇ ਹੋਊਗਾ ਤਾਂ ਸਾਰਾ ਦਿਨ ਪਿਆ ਰਹਿੰਦਾ ਗਾ, ਬਾਹਰ ਨਿਕਲ ਜਾਂਦਾ ਜਦੋਂ ਆਥਣ ਤੱਕ ਨਹੀਂ ਮੁੜਦਾ ਹੁੰਦਾ, ਫਿਰ ਤੂੰ ਪਤਾ ਨਹੀਂ ਕਿਹਦੇ ਕੋਲੇ ਬੈਠ ਕੇ ਮੁੜ ਕੇ ਆਉਣਾਗਾ।
ਬੇ ਛੋਟਾ, ਸੰਨੀ ਰਲਾਈ ਜਾਂਦਾ ਬੇ, ਨਵੀਂ ਸ਼ਰਟ ਕਿਉਂ ਪਾ ਰੱਖੀ ਹੈਗੀ?
ਹਾਂ ਭਾਬੀ। ਹਾਂ,
ਸਾਰੀ ਤੂੜੀ ਪੈ ਜੂਗੀ ਉੱਤੇ।
ਹੋਰ ਕੀ ਕਰਾਂ ਭਾਬੀ, ਹੁਣ ਕੰਮ ਤਾਂ ਫਿਰ ਕਰਨੀ ਆ।
ਲੈ ਅਕੇ ਕੰਮ ਤਾਂ ਕਰਨਾ ਹੀ ਆ। ਮੈਂ ਕਹਿਣ ਵੀ ਨਹੀਂ ਦਿੱਤਾਗਾ, ਜਰਕਦ ਨੇ ਛੱਡ ਕੇ ਪਰੇ ਹੋਇਆ। ਹੁਣ ਉਹਨੂੰ ਰਲਾ ਤਾਂ ਦਿੰਦਾ ਚੱਜ ਨਾ।
ਹੁਣ ਤੂੰ ਭਾਬੀ ਆਦਾ ਗੀਤ ਲਾ ਦੇ।
ਦਿਓਰਾ, ਮੈਂ ਤਾਂ ਬਿਮਾਰ ਹੋਈ ਪਈ ਐ, ਮੈਥੋਂ ਕਿੱਥੇ, ਨਾਲੇ ਤੈਨੂੰ ਪਤਾ ਜ਼ੁਕਾਮ ਲੱਗਿਆ ਪਿਆ, ਨੱਕ ਨੂੰ ਚੜ ਜੂ ਤੂੜੀ।
ਭਾਬੀ ਲਾ ਦੇ ਮਾੜੀ ਜਿਹੀ ਤਾਂ ਸਹੀ। ਚੱਲ ਸੰਨੀ ਤਾਂ ਮਰ ਲਾ ਤੂੰ ਗੱਲ ਦੱਸ ਕੀ ਹੈ?
ਗੱਲ ਤਾਂ ਮੈਂ ਤੈਨੂੰ ਨਾ ਇੱਕ ਗੱਲ ਪੁੱਛਦੀ ਸੀਗੀ ਸੱਚ।
ਹੂੰ।
ਮੈਂ ਤਾਂ ਐਂ ਕਹਿੰਦੀ ਸੀ, ਤੂੰ ਤੇਰੇ ਭਰਾ ਨਾਲ ਗੱਲ ਕਰ ਲੈ ਮਾੜੀ ਜੀ।
ਕਿਉਂ, ਹੁਣ ਕਿਉਂ ਗਿਆ?
ਉਹਨੂੰ ਤੈਨੂੰ ਪਤਾ ਤਾਂ ਹੈ, ਜਮੀ ਨੀ ਗੱਲ ਚੱਜ ਨਾਲ ਕਰਦਾ, ਪਤਾ ਨਹੀਂ ਕੀ ਹੋਇਆ। ਮੈਨੂੰ ਤਾਂ ਐ ਲੱਗਦਾ ਕੋਈ ਗੱਲ ਆ ਉਹਦੇ ਦਿਲ 'ਚ। ਤੂੰ ਪੁੱਛ ਉਹਨੂੰ, ਤੈਨੂੰ ਦੱਸ ਦੂਗਾ।
ਤੈਨੂੰ ਕਿਵੇਂ ਲੱਗਦਾ?
ਮੈਨੂੰ ਤਾਂ ਹੀ ਲੱਗਦਾ, ਉਹਨੂੰ ਐ ਚੰਗੀ ਤਰ੍ਹਾਂ ਪੁੱਛ ਵੀ ਤੂੰ ਭਾਬੀ ਨੂੰ ਬੁਲਾਉਂਦਾ ਕਾਹਤੋਂ ਨੀ ਚੱਜ ਨਾਲ। ਜੇ ਕੋਈ ਉਹਦੇ ਦਿਲ 'ਚ ਕੋਈ ਗੱਲ ਹੈਗੀ ਹੈ ਜਾਂ ਕੋਈ ਕੁੜੀ ਆ ਉਹਦੇ ਦਿਲ 'ਚ ਕੋਈ ਹੋਰ, ਕੀ ਪਤਾ ਮੈਨੂੰ ਛੱਡਣਾ ਚਾਹੁੰਦਾ ਹੋਵੇ, ਕਿਸੇ ਨਾਲ ਹੋਰ ਵਿਆਹ ਕਰਾਉਣਾ ਹੋਵੇ ਉਹਨੇ।
ਹੂੰ ਹੂੰ ਪੁੱਛ ਲੈਣਾ ਫਿਰ।
ਫਿਰ ਤੂੰ ਉਹਨੂੰ ਪੁੱਛ ਸਾਰੀ ਗੱਲ।
ਠੀਕ ਆ, ਸੰਨੀ ਲਾ।
ਸੰਨੀ ਤਾਂ ਰਲਾ ਲਾ, ਮੈਨੂੰ ਟੈਨਸ਼ਨ ਹੋਈ ਪਈ ਆ ਬਾਹਲੀ।
ਚੱਲ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਨੂੰ ਸੰਨੀ ਲਾ ਦੇ। ਚੱਲ ਮੈਂ ਕਰਦਾ ਫਿਰ ਬਾਈ ਨਾਲ ਗੱਲ।
ਚੱਲ ਤੂੰ ਉਹਨੂੰ ਪੁੱਛ, ਛੇਤੀ ਕਰ ਉਹਨੂੰ, ਠੀਕ ਆ?
ਠੀਕ ਆ, ਠੀਕ।
ਸਾਰੀ ਗੱਲ ਪੁੱਛ ਲਈ ਧਿਆਨ ਨਾਲ, ਉਹਨੂੰ ਇਹ ਨਾ ਪਤਾ ਲੱਗੇ ਕਿ ਮੈਂ ਕਿਹਾ ਤੈਨੂੰ।
ਨਾ ਕੋਈ।
ਹਾਂ।
ਚੰਗਾ।
ਚੱਲ ਠੀਕ ਆ, ਰਲਾ ਕੇ ਸੰਨੀ ਆ ਜਾ, ਚੰਗਾ।
ਬਾਈ ਕਿਵੇਂ ਆ?
ਠੀਕ ਆ ਭਾਈ।
ਹੋਰ?
ਹਾਂ, ਕਿਵੇਂ ਆ? ਆਏ ਆਏ ਓਏ,
ਵਧੀਆ ਵਧੀਆ, ਠੀਕ ਆ। ਕੀ ਹੋ ਗਿਆ ਤੈਨੂੰ?
ਕੁਛ ਨਹੀਂ, ਬਸ ਹੁਣ ਸਰੀਰ ਜਿਹਾ ਸੈੱਟ ਨਹੀਂ, ਦੋ ਚਾਰ ਦਿਨ ਹੋ ਗਏ।
ਭਾਬੀ ਵੀ ਕਹਿੰਦੀ ਕਹਿੰਦੀ ਤੂੰ ਬਾਈ ਤੇਰਾ ਚੁੱਪ ਚਾਪ ਜੇ ਰਹਿੰਦਾ ਵਾ।
ਉਹ ਬਸ ਉਹ ਤਾਂ ਉਹ ਮਰਦੀ ਰਹਿੰਦੀ ਹੈ ਯਾਰ, ਹੈਂ ਹੁਣ ਪਤਾ ਨਹੀਂ ਗੱਲ ਵੀ ਸੌ ਪਰਦਾ ਹੁੰਦਾ ਬੰਦੇ ਦਾ, ਹੈਂ ਤਾਂ ਕਿੱਧਰ ਆ ਜਾਂਦਾ ਮੈਂ।
ਹੂੰ।
ਉਹ ਮਾੜੀ ਦਿੱਕਤ ਹੈਗੀ ਆ ਮੈਨੂੰ ਤੇ ਆਪਦੀ ਭਾਬੀ ਦਾ ਖਿਆਲ, ਉਹ ਮਾੜੀ ਜਿਹੀ ਉਹ ਸੈੱਟ ਹੋ ਜੂਗੀ ਕੋਈ ਦੋ ਚਾਰ ਦਿਨ ਦਾ ਪਤਾ ਲੱਗੂ, ਚਾਰ ਪੰਜ ਦਿਨਾਂ ਚ ਸਾਰੀ ਗੱਲ।
ਨਹੀਂ ਉਹ ਤਾਂ ਠੀਕ। ਕੀ ਦਿੱਕਤ ਆ?
ਆਪਦੀ ਭਾਬੀ ਦਾ ਖਿਆਲ ਰੱਖੀ ਜਾਗਾ।
ਬਾਈ ਭਾਬੀ ਦਾ ਖਿਆਲ ਤਾਂ ਮੈਂ ਰੱਖ ਲੂੰ, ਫਿਰ ਮੈਂ ਪਰਦਾ ਕਿਉਂ ਰੱਖਦਾ ਤੂੰ?
ਕਾਹਦਾ?
ਤੂੰ ਨਾਲੇ ਕਹੀ ਨਾ।
ਉਹ ਤਾਂ ਉਹ ਕਰਾਂ, ਪੰਜ ਚਾਰ ਦਿਨਾਂ 'ਚ ਠੀਕ ਹੋ ਜੂ ਮੈਂ। ਉਹ ਮੈਂ ਪੰਜ ਚਾਰ ਉਹ ਬਸ ਉਹ ਨੀਂਦ ਜੀ ਆਉਂਦੀ, ਸਰੀਰ ਥੱਕਿਆ ਜਿਹਾ ਰਹਿੰਦਾ, ਬੜਾ ਜ਼ੋਰ ਬੜਾ ਲੱਗ ਗਿਆ ਸੀ ਮੇਰਾ।
ਕੀ ਪ੍ਰੋਬਲਮ ਕੀ ਆ ਤੈਨੂੰ? ਤੇ ਫਿਰ ਡਾਕਟਰ ਨੂੰ ਦਿਖਾ ਲੈਣਾ।
ਹਾਂ, ਡਾਕਟਰ ਨੂੰ ਦਿਖਾਏਗਾ, ਚਾਰ ਪੰਜ ਰੈਸਟ ਕਰ ਲੈਣਾ ਚਾਰ ਪੰਜ ਦਿਨ।
ਮੈਨੂੰ ਤਾਂ ਲੱਗਦਾ ਬਾਈ ਤੂੰ ਮੈਨੂੰ ਕੁਛ ਛੁਪਾਉਣਾ ਤੂੰ ਮੈਨੂੰ ਲੱਗਦਾ।
ਉਹ ਨਹੀਂ, ਮੈਂ ਤਾਂ ਕੁਛ ਨਹੀਂ ਛੁਪਾਉਂਦਾ ਯਾਰ। ਹੂੰ ਤੇਥੋਂ ਕਾਹਦਾ ਛੁਪਾਉਣਾ ਮੈਂ ਕੁਛ?
ਨਹੀਂ ਬਾਈ, ਕੋਈ ਦਿੱਕਤ ਤਾਂ ਫਿਰ ਤੈਨੂੰ ਹੈਗੀ ਆ, ਫਿਰ ਐਂ ਤੂੰ ਚੁੱਪ ਚੁੱਪ ਜੇ ਰਹਿਣ ਲੱਗ ਗਿਆ।
ਨਹੀਂ ਨਹੀਂ, ਕੁਛ ਨਹੀਂ ਯਾਰ ਦਿੱਕਤ ਮੈਨੂੰ। ਤੂੰ ਆਪਦੇ ਭਾਬੀ ਦਾ ਖਿਆਲ ਰੱਖੀ ਚੰਗਾ, ਕੋਈ ਗੱਲ ਨੀ।
ਉਹ ਬਾਈ ਖਿਆਲ ਫਿਰ ਉਹੀ ਗੱਲ ਹੈ, ਫਿਰ ਕਹਿੰਦਾ ਨਾ ਖਿਆਲ ਰੱਖੀ ਕਿ ਇਹਦਾ ਮਤਲਬ ਫਿਰ ਇਹਦਾ ਮਤਲਬ ਤਾਂ ਤੈਨੂੰ ਕੋਈ ਦਿੱਕਤ ਹੈਗੀ ਆ, ਕੋਈ ਪ੍ਰੋਬਲਮ ਨਾ ਨਾ ਬਾਈ, ਕੋਈ ਗੱਲ ਤਾਂ ਕੋਈ ਹੈਗੀ ਆ, ਤੂੰ ਮੈਂ ਤਾਂ ਛੁਪਾਉਣਾ ਜਿਹੜੀ ਗੱਲ ਨਾ ਤੂੰ ਮੈਨੂੰ ਗੱਲ ਦੱਸ।
ਉਹ ਨਹੀਂ, ਮੈਨੂੰ ਕੋਈ ਦਿੱਕਤ, ਉਹ ਨਹੀਂ, ਕੁਛ ਨਹੀਂ ਦਿੱਕਤ ਮੈਨੂੰ।
ਨਾ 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 ਬਾਈ, ਇਹ ਤਾਂ ਤੇਰੀ ਗਲਤ ਗੱਲ ਆ, ਫਿਰ ਤੂੰ ਮੈਨੂੰ ਉੱਥੋਂ ਕੁਛ ਛੁਪਾਉਣਾ ਕੋਈ।
ਉਹ ਨਹੀਂ ਨਹੀਂ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਬਾਈ ਮੈਨੂੰ ਦੱਸ, ਕੋਈ ਕੁੜੀ ਕੜੀ ਦਾ ਚੱਕਰ ਤਾਂ ਨਹੀਂ ਕੋਈ?
ਹੁੱਲਾ ਉਹ ਕਮਾਲ ਕਰੀ ਜਾਂਦਾ, ਤੇਰਾ ਭਰਾ ਇਹ ਜਿਹਾ ਥੋੜੀ ਕਿਸੇ ਕੁੜੀ ਦੇ ਚੱਕਰ ਚ ਤੇਰੀ ਭਾਬੀ।
ਉਹ ਬਾਈ ਮੈਂ ਮੰਨਦਾ ਤੂੰ ਇਹੋ ਜਿਹਾ ਨਹੀਂ, ਫਿਰ ਕੋਈ ਗੱਲ ਤਾਂ ਹੈ। ਉਧਰੋਂ ਭਾਬੀ ਕਹਿੰਦੀ ਹੈ, ਕਹਿੰਦੀ ਵੀ ਤੇਰਾ ਬਾਈ ਪਤਾ ਨਹੀਂ ਵੀ ਸਾਰਾ ਦਿਨ ਗੁੰਮ ਸੁੰਮ ਜਿਹਾ ਰਹਿੰਦਾ ਵਾ।
ਉਹ ਗੱਲ ਆਏ ਆ, ਅਮ, ਮੈਨੂੰ ਬਿਮਾਰੀ ਹੋਈ ਪਈ ਦੂਜੀ,
ਹਾਂ।
ਦੂਜੀ ਕਿਹੜੀ?
ਮੰਨ ਲਓ ਤੈਨੂੰ ਦੱਸਣੇ ਆ, ਉਹ ਤੁਸੀਂ ਨਾਮ ਨਹੀਂ ਲੈਂਦੇ ਹੁੰਦੇ।
ਅੱਛਾ।
ਤੇ ਮੇਰਾ ਐ ਨਹੀਂ ਪਤਾ ਦੋ ਦਿਨਾਂ ਪਤਾ ਚਾਰ ਦਿਨ ਤੀਜੀ ਸਟੈਟ ਟੱਪੀ ਪਈ ਆ ਹੈ। ਜੇ ਮੈਂ ਮੰਨ ਲਓ ਹੁਣ ਤੁਹਾਨੂੰ ਦੱਸਦਾ, ਤੁਸੀਂ ਇੱਕ ਆਪਾਂ ਕੋਲ ਘਰ ਬਾਰ ਵੀ ਇਹੀ ਹੈ ਤੇ ਜ਼ਮੀਨ ਵੀ ਥੋੜੀ ਹੈ, ਖਰਚਾ ਬੜਾ ਆਊਗਾ ਹੈ। ਤਾਂ ਕਰਕੇ ਉਹ ਦਵਾਈ ਦਿੱਤੀ ਹੈ ਡਾਕਟਰ ਨੇ, ਜੇ ਚਾਰ ਦਿਨਾਂ ਠੀਕ ਹੋ ਗਿਆ ਠੀਕ ਆ, ਨਹੀਂ ਫਿਰ ਤੈਨੂੰ ਪਤਾ ਹੀ ਹੈ।
ਤੇ ਬਾਈ ਫਿਰ ਤੂੰ ਸਾਤੋਂ ਪਰਦਾ ਕਿਉਂ ਰੱਖਿਆ? ਤੂੰ ਪਹਿਲਾਂ ਕਿਉਂ ਨਹੀਂ ਸਾਨੂੰ ਦੱਸਿਆ? ਅੱਜ ਨੂੰ ਅਸੀਂ ਤੇਰਾ ਇਲਾਜ ਕਰਾ ਲੈਂਦੇ।
ਉਹ ਨਹੀਂ, ਇਹ ਚੀਜ਼ ਦਾ ਇਲਾਜ ਨਹੀਂ ਹੁੰਦਾ।
ਨਹੀਂ ਬਾਈ, ਇਹਦਾ ਮਤਲਬ ਤੂੰ ਸਮ- ਮੈਨੂੰ ਆਪਦਾ ਭਰਾ ਸਮਝਦੇ ਨਹੀਂ।
ਉਹ ਨਹੀਂ ਭਰਾ ਸਮਝਦਾ, ਤਾਂ ਹੀ ਤੈਨੂੰ ਮੈਂ ਆਖਿਆ ਮੁੜ ਕੇ ਨਾ ਤੇਰਾ ਵਿਆਹ ਹੋਣਾ।
ਉਹ ਮੇਰੇ ਵਿਆਹ ਨੂੰ ਛੱਡ, ਵਿਆਹ ਤੋਂ ਕੀ ਲੈਣਾ? ਵਿਆਹ ਜ਼ਰੂਰੀ ਹੈ ਕਿ ਤੂੰ ਜ਼ਰੂਰੀ ਹੈ? ਪਹਿਲਾਂ ਮੈਨੂੰ ਇਹ ਦੱਸ। ਭਰਾ ਜ਼ਰੂਰੀ ਹੁੰਦਾ ਕਿ ਵਿਆਹ ਜ਼ਰੂਰੀ ਹੁੰਦਾ?
ਉਹ ਤਾਂ ਤੇਰੀ ਗੱਲ ਉਹ ਤੇਰੀ ਗੱਲ ਠੀਕ ਆ, ਪਰ ਹੁਣ ਉਹ ਸਮਾਂ ਟੱਪ ਗਿਆ, ਹੁਣ ਪੁਲਾਂ ਤੋਂ ਤੇ ਪਾਣੀ ਲੰਘ ਗਿਆ ਨਾ, ਹੁਣ ਕੋਈ ਫਾਇਦਾ ਨਹੀਂ।
ਪਰ ਪਰ ਕੀ? ਤੇ ਬਾਈ ਫਿਰ ਤੇਰਾ ਪਹਿਲਾਂ ਦੱਸਣ ਦਾ ਹੱਕ ਨਹੀਂ ਬਣਦਾ ਸੀ?
ਉਹ ਮੈਨੂੰ ਤਾਂ ਆਪ ਨਹੀਂ ਪਤਾ ਲੱਗਾ, ਮੈਂ ਤਾਂ ਵੀ ਆਪ ਛੋਟੀ ਮੋਟੀ ਉਹ ਖੰਘ ਮੈਂ ਇੱਥੇ ਦਵਾਈ ਲੈਂਦਾ ਰਿਹਾ, ਮੈਨੂੰ ਤਾਂ ਆਪ ਹੁਣ ਪਤਾ ਲੱਗਾ ਦੋ ਚਾਰ ਦਿਨਾਂ ਦਾ। ਉਹ ਕਹਿੰਦਾ ਡਾਕਟਰ ਕਹਿੰਦਾ ਦਵਾਈ ਲਈ ਆ ਤੇ ਰੈਸਟ ਕਰੀ ਆ, ਕੀ ਪਤਾ ਤੇਰਾ ਪਰਮਾਤਮਾ ਸੁਣੀ ਲੈ। ਪਰ ਐਂ ਗੱਲ ਐ ਆ ਮੇਨ, ਕਹਿੰਦਾ ਜੀਵਨ ਦਾ ਮਿਲਣਾ ਭਾਗ ਦੀ ਗੱਲ, ਮੌਤ ਦਾ ਮਿਲਣਾ ਸਮੇਂ ਦੀ ਗੱਲ, ਪਰ ਲੋਕਾਂ ਦੇ ਦਿਲਾਂ 'ਚ ਰਹਿਣਾ ਨਾ ਇਹ ਕਰਮਾਂ ਦੀ ਗੱਲ ਹੈ। ਹੁਣ ਅੱਡ ਹੁਣ ਕਿਹੜਾ ਕਿੰਨਾ ਦਾਣਾ ਪਾਣੀ ਲਿਖਿਆ।
ਬਾਈ ਬਾਈ ਦਿਲ ਨਾ ਸੱਟੇ ਯਾਰ, ਤੈਨੂੰ ਕੁਝ ਨਹੀਂ ਹੁੰਦਾ।
ਉਹ ਮੈਨੂੰ ਕੁਛ ਨਹੀਂ ਹੁੰਦਾ, ਤਾਂ ਇਹ ਤੇ ਕਹਿਣਾ ਮੈਨੂੰ ਆਰਾਮ ਕਰਨ ਦੇ ਦਸ ਦਿਨ, ਤੂੰ ਫਿਕਰ ਨਾ ਕਰੀ, ਪਰ ਤੂੰ ਆਪਣੀ ਭਾਬੀ ਦਾ ਖਿਆਲ ਰੱਖੀ, ਠੀਕ ਹੈ?
ਨਹੀਂ ਬਾਈ, ਫਿਰ ਮੈਂ ਤੈਨੂੰ ਆਇਆ ਕਿ ਮੇਰੀ ਗੱਲ- ਚੱਲ ਆਪਾਂ ਡਾਕਟਰ ਕੋਲ ਚੱਲੇ ਹੋਣੇ, ਆਪਾਂ ਕਿਸੇ ਚੱਜ ਚੱਜ ਦੇ ਡਾਕਟਰ ਦੀ ਸਲਾਹ ਲੈ ਲੈਣੇ ਆ।
ਮੈਂ ਦਵਾਈ ਲੈ ਕੇ ਉਹ ਦਵਾ ਉਹ ਦਵਾਈ ਲੈ
ਤੂੰ ਗੱਲ ਤਾਂ ਮੰਨਿਆ ਕਰ। ਮੈਂ ਬਥੇ ਮੇਰੀ ਗੱਲ ਸੁਣ ਬਾਈ, ਅੱਜ ਕੱਲ ਇਹੋ ਜਿਹਾ ਕੋਈ ਉਹ ਨਹੀਂ ਵੀ ਜਿਹੜੀ ਕੋਈ ਪ੍ਰੋਬਲਮ ਸੋਲਵ ਨਾ ਹੋਵੇ।
ਓਏ ਹਾਂ, ਮੈਂ ਦਵਾਈ ਲੈ ਕੇ ਆਇਆ, ਤੂੰ ਫਿਕਰ ਨਾ ਕਰ।
ਨਹੀਂ ਬਾਈ ਯਾਰ, ਤੂੰ ਤਾਂ ਯਾਰ ਤੂੰ ਤਾਂ ਜੰਮੀ ਉਹ ਗੱਲਾਂ ਕਰੀ ਜਾਂਦਾ ਯਾਰ।
ਉਹ ਤਾਂ ਹੀ ਮੈਂ ਤੈਨੂੰ ਗੱਲ ਦੱਸਦਾ ਨਹੀਂ ਪਿਆ, ਮੈਂ ਦਵਾਈ ਲੈ ਕੇ ਆਇਆ, ਸਾਰਾ ਕੁਝ ਲਈ ਜਾਣਾ ਮੈਂ।
ਤੇ ਬਾਈ ਵੀ ਤੇਰੇ ਤੋਂ ਬਿਨਾਂ ਮੇਰਾ ਸਾਡਾ ਕੀ ਬਣੂਗਾ? ਮੈਨੂੰ ਤਾਂ ਰਸਤਾ ਦੇ।
ਉਹ ਕੁਛ ਨਹੀਂ।
ਹੈ ਬਾਈ, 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 ਕੀ ਹੋ ਗਿਆ ਤੈਨੂੰ? ਓ ਬਾਈ, ਭਾਬੀ, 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 ਬਾਈ ਨੂੰ ਪਤਾ ਨੀ ਕੀ ਹੋ ਗਿਆ। ਭਾਬੀ, ਬਾਈ ਨੂੰ ਪਤਾ ਨੀ ਕੀ ਹੋ ਗਿਆ।
ਚੰਨੀ,
ਭਾਬੀ, ਪਤਾ ਨੀ ਕੀ ਹੋ ਗਿਆ,
ਚੰਨੀ, ਚੰਨੀ ਖੜਾ ਹੋ, ਕੀ ਹੋ ਗਿਆ ਇਹਨੂੰ?
ਪਤਾ ਨਹੀਂ ਲੱਗ ਰਿਹਾ ਭਾਬੀ, ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਹੋ ਗਿਆ ਬਾਈ ਨੂੰ। ਮੈਨੂੰ ਤਾਂ ਲੱਗਦਾ।
ਚੰਨੀ ਖੜਾ ਹੋ ਜਾ, ਜਿਹੜੀ ਗੱਲ ਤੋਂ ਡਰਦੀ ਸੀ ਉਹੀ ਹੋ ਗਈ।
ਉਹ ਤਾਂ ਗੱਲ ਐਂ ਜਾ ਪਿਆ, ਮੈਂ ਤੈਨੂੰ ਤਾਂ ਹੀ ਬੁਲਾਇਆ ਸੀਗਾ।
ਹਾਂਜੀ।
ਤੇ ਜਾਂਦਾ ਤਾਂ ਮੈਂ ਤੇਰੇ ਕੋਲ ਘਰੇ ਸੀਗਾ, ਪਰ ਜਿਹੜਾ ਹੋਇਆਗਾ ਤੇਰੇ ਭਰਾ ਦਾ ਹੋਇਆ ਤਾਂ ਤੈਨੂੰ ਪਤਾ ਮਾੜਾ ਹੀ ਹੈ ਕਿ ਨਹੀਂ?
ਅੱਛਾ। ਹੂੰ, ਬਿਲਕੁਲ ਸਹੀ ਗੱਲ ਹੈ। ਹੂੰ।
ਤੇ ਪਰ ਮੈਂ ਇੱਕ ਸੋਚਿਆ ਸੀਗਾ, ਦੇਖ ਲੈ ਹੁਣ ਇਹਦੇ ਤੇਰੇ ਭਰਾ ਦਾ ਕਿਹਦਾ ਜਿਹੜਾ ਪਰਿਵਾਰ ਹੁੰਦਾ ਹੈ ਤਾਂ ਆਪਦਾ ਹੀ ਹੁੰਦਾ।
ਹਾਂ ਬਿਲਕੁਲ।
ਜੇ ਹੁਣ ਕਿਸੇ ਹੋਰ ਪਾਸੇ ਜਾਊਗੀ ਫਿਰ ਵੀ ਕਹਾਂ ਤੈਨੂੰ ਪਤਾ ਜਵਾਕਾਂ ਦੀ ਜ਼ਿੰਦਗੀ ਖਰਾਬ ਹੋ ਜਾਊਗੀ ਹੈ।
ਮਾੜੀ ਗੱਲ ਹੀ ਹੈ। ਹਾਂ, ਜਾਇਜ਼ ਗੱਲ।
ਮੈਂ ਐਂ ਸੋਚਿਆ ਸੀਗਾ ਜੇ ਉਸੇ ਦੀ ਪੱਗ ਤੈਨੂੰ ਦਵਾ ਦੇ।
ਹੈ ਤਾਂ ਤੇਰਾ
ਦੇਖੋ ਸਰਪੰਚ ਸਾਹਿਬ, ਹੁਣ ਜੇ ਤੁਹਾਨੂੰ ਚ ਵਧੀਆ ਲੱਗਦੀ ਗੱਲ ਇਹ ਤਾਂ ਫਿਰ ਠੀਕ ਹੈ, ਮੈਨੂੰ ਕੋਈ ਇਤਰਾਜ਼ ਨਹੀਂ।
ਉਹ ਵਧੀਆ ਤਾਂ ਆਇਆ ਨਾ, ਜੇ ਆਪਾਂ ਮੰਨ ਕੇ ਚੱਲ ਤੂੰ ਹੋਰ ਵੀ ਵਿਆਹ ਕਰਾਉਣਾਗਾ ਹੋ ਵੀ ਕ- ਚੱਲ ਫਿਰ ਵੀ ਮੈਂ ਇਹਨਾਂ ਜ਼ਿੰਦਗੀ ਖਰਾਬ ਹੋ ਜੂ, ਫੇਰ ਵੀ ਤੈਨੂੰ ਇਹ ਸੰਭਾਲਣੇ ਪੈਣਗੇ।
ਹਾਂ, ਇਹ ਤਾਂ ਹੈ। ਹਾਂ, ਫਿਰ ਦੋ ਪਾਸੇ ਖਰਚਾ ਹੋ ਜੂ ਨਾ, ਨਾਲੇ ਉਧਰ ਫਿਰ ਇਹਨਾਂ ਦਾ ਵੀ।
ਹਾਂ, ਵੀ ਤਾਂ ਕਹਿਣਾਗਾ ਵੀ ਨਾਲ ਉੱਧਰ ਹੋ ਜਾਊਗਾ, ਵੀ ਤੂੰ ਇਹਨਾਂ ਨੂੰ ਉਹ ਕਰ ਲਾ, ਆਪਾਂ ਗੱਲਬਾਤ ਕਰਕੇ ਨਾ ਘਰ ਦੀ ਗੱਲ ਘਰੇ ਰਹਿ ਜਾਊਗੀ ਤੇ ਨਾਲੇ ਜਵਾਕ ਪਾਲ ਜਾਣਗੇ, ਤੇਰੇ ਭਰਾ ਦੇ ਹੋਏ ਕਿ ਤੇਰੇ ਹੋਏ,
ਹਾਂ ਹਾਂ, ਆਪਦਾ ਖੂਨ ਤਾਂ ਕਹਿੰਦੇ ਆਪਦੇ ਹੁੰਦਾ।
ਆਪਦੀ ਹੁੰਦਾ ਨਾ।
ਹਾਂ ਬਿਲਕੁਲ।
ਇਹ ਗੱਲ ਮੈਂ ਕੱਲ ਸੋਚੀ ਸੀ, ਘਰੇ ਵੀ ਰਾਏ ਕਰੀ ਸੀਗੀ। ਚਲੋ ਕਹਿੰਦੇ ਤੂੰ ਜੈਪਾਲ ਨੂੰ ਪੁੱਛ ਲਈ, ਜੇ ਮੈਂ ਕਹਦੇ ਮੈਂ ਕੀ ਲੈਣਾ, ਮੈਨੂੰ ਤਾਂ ਐਂ ਆ, ਫਿਰ ਵੀ ਚੱਲ ਆਪਦਾ ਸੀ, ਉਹਦੇ ਨਾਲ ਮੇਰੀ ਚੰਗੀ ਲਿਆ ਸੀਗੀ, ਮੇਰੇ ਕੋਲੇ ਆਉਂਦਾ ਜਾਂਦਾ ਸੀਗਾ, ਤਾਂ ਕਰਕੇ ਫਿਰ ਮੈਂ ਇਹ ਗੱਲ ਸੋਚੀ ਆ।
ਦੇਖੋ ਸਰਪੰਚ ਸਾਹਿਬ, ਤੁਹਾਡੀ ਗੱਲ ਅੱਜ ਤੱਕ ਮੈਂ ਮੋੜੀ ਨਹੀਂ। ਜੇ ਤੁਹਾਨੂੰ ਸਹੀ ਲੱਗਦੀ ਗੱਲ ਮੈਨੂੰ, ਮੈਂ ਕਹਿੰਦਾ ਮੈਨੂੰ ਕੋਈ ਚੱਕਰ ਅਹ, ਤ- ਉਸ ਗੱਲ ਨਹੀਂ, ਇਤਰਾਜ਼ ਨਹੀਂ ਕੋਈ।
ਉਹ ਚੱਲ ਜੇ ਆਏ ਤਾਂ ਮੈਨੂੰ ਭਰੋਸਾ ਸੀ ਤੇਰੇ ਤੇ ਵੀ ਮੇਰੀ ਗੱਲ ਮੰਨੂ, ਮੈਂ ਫੇਰ ਹੀ ਆਇਆ, ਨਹੀਂ ਅਗਲਾ ਕਹਿੰਦਾ ਆਪਾਂ ਕੀ ਲੈਣਾਗਾ।
ਹਾਂ। ਹੂੰ। ਨਹੀਂ, ਉਹ ਤਾਂ ਠੀਕ ਹੈ ਗੱਲ।
ਦੇਖ ਉਹਦੇ ਨਾਲ ਵੀ ਯਾਰੀ ਦੋਸਤੀ ਸੀ ਮੇਰੀ ਵਧੀਆ, ਤਾਂ ਕਰਕੇ ਫਿਰ ਮੈਨੂੰ
ਦੇਖੋ, ਸਿਆਣੇ ਬੰਦੇ ਦੀ ਗੱਲ ਤਾਂ ਸਿਆਣੀ ਹੁੰਦੀ ਹੈ ਜੀ, ਤਾਂ ਮੈਂ ਤੁਹਾਡੀ ਗੱਲ
ਹਾਂ, ਤੇ ਬਾਕੀ ਫਿਰ ਜੇ ਕਹੀਂਗਾ ਤਾਂ ਮੈਂ ਉਹਦੇ ਨਾਲ ਗੱਲ ਕਰ ਲੂੰਗਾ।
ਹਾਂ, ਤੁਸੀਂ ਕਰ ਲਿਓ ਗੱਲ।
ਠੀਕ ਹੈ, ਹਾਂ ਉਹਨੂੰ ਮੈਂ ਕਹਿ ਕੇ ਤੇ ਤੁਹਾਡਾ ਫਿਰ ਇਹ ਚੁੰਨੀ ਚੜਾਵੇ ਵਾਲਾ ਕੰਮ ਕਰ ਦਿੰਦੇ ਹਾਂ, ਠੀਕ ਹੈ ਨਾ, ਨਾਲੇ ਘਰ ਦੀ ਗੱਲ ਘਰੇ ਰਹਿ ਜੂਗੀ, ਸਾਰਿਆਂ ਨੂੰ ਵਧੀਆ ਕੰਮ ਇਹ।
ਹੂੰ। ਘਰ ਦੀ ਗੱਲ ਕਰ ਲਈ। ਸਰਪੰਚ ਸਾਹਿਬ, ਮੇਰੇ ਵੱਲੋਂ ਤਾਂ ਕੋਈ ਇਤਰਾਜ਼ ਵਾਲੀ ਗੱਲ ਨਹੀਂ, ਪਰ ਮਾੜਾ ਜਿਹਾ ਮੇਰੀ ਭਾਬੀ ਪੁੱਛ ਭਾਬੀ ਨੂੰ ਪੁੱਛਣ ਦਾ ਹੱਕ ਹੈਗਾ। ਜੇ ਤੁਸੀਂ ਮੇਰੇ ਤੋਂ ਪਹਿਲਾਂ ਜੇ ਉਹਨੂੰ ਪੁੱਛ ਲੈਂਦੇ।
ਉਹ ਤਾਂ ਤੈਨੂੰ ਪਤਾ ਹੀ ਹੈ, ਪਹਿਲੀ ਦੁਖੀ ਹੈ ਵਿਚਾਰੀ, ਉਹ ਕੀ ਕਹਿੰਦੀ ਹੈ। ਜੇ ਤੂੰ ਕਹਿਣਾਗਾ ਤਾਂ ਮੈਂ ਉਹਦੇ ਨਾਲ ਗੱਲ ਵੀ ਕਰ ਲੂੰਗਾ,
ਸਰਪੰਚ ਸਾਹਿਬ, ਫਿਰ ਤੁਸੀਂ ਗੱਲ ਤਾਂ ਇੱਕ ਵਾਰੀ ਕਰਿਓ ਨਾ।
ਕੋਈ ਗੱਲ ਨਹੀਂ।
ਹਾਂ, ਗੱਲ ਕਰਿਓ। ਹਾਂ, ਜੇ ਉਹਨੇ ਕਹਿਤਾ ਵੀ ਮੈਨੂੰ ਕੋਈ ਦਿੱਕਤ ਨਹੀਂ, ਤਾਂ ਮੈਨੂੰ ਵੀ ਕੋਈ ਦਿੱਕਤ ਨਹੀਂ ਫਿਰ।
ਹਾਂ, ਇੰਨਾ ਤਾਂ ਮੈਨੂੰ ਭਰੋਸਾ ਉਹਦੇ ਤੇ ਵੀ ਆਪਣੀ ਗੱਲ ਉਹ ਕਦੇ ਨਹੀਂ ਟਾਲਦੀ।
ਹੂੰ।
ਠੀਕ ਹੈ, ਉਹਨੂੰ ਜਦੋਂ ਸਹਾਰਾ ਬਣਦਾ ਉਹਦੇ, ਉਹਨੂੰ ਵੀ ਪਤਾ ਜੇ ਮੈਂ ਹੋਰ ਪਾਸੇ ਜਾਊਂਗੀ ਤੇ ਨਾ ਉਹ ਇਕੱਲੀ ਜਵਾਕ ਪਾਲ ਸਕਦੀ ਹੈ।
ਬਸ ਠੀਕ ਆ ਫਿਰ, ਕੋਈ ਗੱਲ ਨਹੀਂ। ਠੀਕ ਹੈ, ਗੱਲ ਜਾਇਓ।
ਠੀਕ ਹੈ ਨਾ ਗੱਲ? ਚਲ ਉਹਦੇ ਨਾਲ ਮੈਂ ਗੱਲ ਕਰ ਲਊ, ਤੈਨੂੰ ਤਾਂ ਕੋਈ ਇਤਰਾਜ਼ ਨਹੀਂ ਨਾ?
ਨਾ, ਮੈਨੂੰ ਕੋਈ ਇਤਰਾਜ਼ ਨਹੀਂ।
ਬਸ ਇਹ ਕੰਮ ਹੁਣ ਸਾਰਾ ਤੂੰ ਮੇਰੇ ਤੇ ਛੱਡ ਦੇ, ਠੀਕ ਹੈ ਨਾ?
ਬਸ ਕੋਈ ਚੱਕਰ ਨਹੀਂ। ਠੀਕ।
ਤੇ ਵਾਹਣ ਵੂਹਣ ਨਾਲੇ ਆਪ ਬੀਜ ਲਿਆ ਵਾਹਣ ਨੂੰ, ਹੁਣ ਚੰਨੀ ਦਾ ਮਾੜਾ ਮੋਟਾ ਕਰੀ ਜਾਂਦਾ ਸੀਗਾ ਤੇ ਚਾ- ਚੱਕ ਕੇ ਕਿਤੇ ਠੇਕੇ ਤੇ ਲਾ ਦੀ।
ਨਹੀਂ ਸਰਪੰਚ ਸਾਹਿਬ, ਹੁਣ ਠੇਕੇ ਤੇ ਤਾਂ ਹੁਣ ਕੀ ਲਾਵਾਂਗੇ, ਤੁਹਾਨੂੰ ਪਤਾ ਹੀ ਹੈ, ਇੱਕ ਸਾਡੇ ਨਾਲ ਹੁਣ ਆਹ ਐਡਾ ਮਾੜਾ ਕੰਮ ਹੋ ਗਿਆ।
ਹਾਂ ਵੀ ਆਪ ਚੱਲ ਮੰਨੀ ਗੱਲ ਵੀ ਚੰਨੀ ਕੰਮ ਵਧਾ ਕਰਦਾ ਸੀਗਾ, ਵੀ ਭਾਵੇਂ ਘੱਟ ਕਰ ਲਈ, ਛੇਕੜ ਦੋ ਕਿੱਲੇ ਕਰ ਲਈ, ਦੂਜਾ ਲਾ ਦੀ ਠੇਕੇ ਤੇ।
ਕੋਈ ਗੱਲ ਨਹੀਂ। ਹਾਂ, ਅਸੀਂ ਆ ਕੇਰਾ ਥੋੜਾ ਕਰ ਲਾਂਗੇ, ਫਿਰ ਗਾਹਾਂ ਹੌਲੀ ਹੌਲੀ ਜਾਂ ਕੋਈ ਦੇਖਾਂਗੇ, ਕੋਈ ਸੀਰੀ ਸੂਰੀ ਦੇਖ ਲਾਂਗੇ, ਸੀਰੀ ਰੱਖ ਲਾਂਗੇ ਕੋਈ।
ਹਾਂ, ਤੈਨੂੰ ਹੌਲੀ ਹੌਲੀ ਨਾ ਤੈਨੂੰ ਹਿਸਾਬ ਆ ਜਾਊਗਾ। ਹਾਂ, ਜੇ ਬੰਦਾ ਰੱਖਣਾਗਾ ਤੇ ਫੇਰ ਭਾਵੇਂ ਦੋ ਕਿੱਲੇ ਹੋਰ ਕਰ ਲਈ।
ਹਾਂ ਹਾਂ, ਫਿਰ ਮਾੜਾ ਤੁਸੀਂ ਬੰਦੇ ਦਾ ਵੀ ਦੇਖ ਲਓ, ਕੋਈ ਬੰਦਾ ਮੈਨੂੰ ਭਾਲ ਕੇ ਦਿਓ।
ਠੀਕ, ਉਹ ਮੈਂ ਕਰ ਲਾਂਗਾ, ਕੋਈ ਗੱਲ ਨਹੀਂ ਸਾਡਾ।
ਹੂੰ।
ਤੇ ਚੱਲ ਠੀਕ ਹੈ ਫਿਰ।
ਚੱਲ ਠੀਕ ਹੈ ਜੀ।
ਦੇਖੋ ਭਾਈ, ਮੈਂ ਤਾਂ ਤੁਹਾਡੇ ਕੋਲ ਤਾਂ ਆਇਆ ਸੀਗਾ, ਮੈਂ ਨਾ ਇੱਕ ਫੈਸਲਾ ਲੈਤਾ ਗਾ।
ਹਾਂਜੀ।
ਦੇਖੋ ਜਿਹੜਾ ਹੋਇਆਗਾ ਉਹ ਤਾਂ ਮਾੜਾ ਹੀ ਹੋਇਆਗਾ, ਤੇ ਪਰ ਤੈਨੂੰ ਪਤਾ ਹੁਣ ਜਵਾਕ ਤੇਰੇ ਛੋਟੇ ਹੈਗੇ, ਨਾਲ ਤਾਂ ਤੇਰੇ ਜਵਾਕ ਪਾਲ ਜਾਣਗੇ। ਵੀ ਜੇ ਆਪਾਂ ਮੈਂ ਤਾਂ ਆਹ ਸੋਚਿਆ ਸੀ ਜੈਪਾਲ ਨੂੰ ਵੀ ਪੱਗ ਦਵਾ ਦਿੰਦੇ ਆ, ਵੀ ਨਾਲ ਤੇਰੇ ਜਵਾਕ ਪਾਲ ਜਾਣਗੇ।
ਮੈਂ ਜੈਪਾਲ ਨਾਲ ਗੱਲ ਕਰੀ ਸੀਗੀ ਤੇ ਉਹ ਕਹਿੰਦਾ ਵੀ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਕਿਹੜਾ ਭਾਬੀ ਨੂੰ ਪੁੱਛ ਲਿਓ। ਮੈਂ ਕਿਹਾ ਭਾਬੀ ਤਾਂ ਕੀ ਕਹਿੰਦੀ ਹੈ, ਜੇ ਕਿ ਚੰਨੀ ਨਾਲ ਵੀ ਮੇਰੀ ਪੁਰਾਣੀ ਲਿਹਾਜ਼ ਆ ਬਹੁਤ, ਤਾਂ ਕਰਕੇ ਮੈਂ ਸੋਚਦਾ ਤੁਹਾਡੇ ਬਾਰੇ ਵੀ ਨਾਲ ਤਾਂ ਤੁਹਾਡੀ ਕਹਿੰਦੇ ਜ਼ਿੰਦਗੀ ਸੌਖੀ ਲੰਘ ਜਾਊਗੀ ਤੇ ਨਾਲੇ ਜਵਾਕਾਂ ਨੂੰ ਸਹਾਰਾ ਮਿਲ ਜਾਊਗਾ। ਅੱਗੇ ਭਾਈ ਤੁਹਾਡੀ ਮਰਜ਼ੀ ਹੈ, ਜਿਵੇਂ ਤੁਸੀਂ ਕਹੋਗੇ ਆਪਾਂ ਉਵੇਂ ਕਰ ਲਾਂਗੇ।
ਸਰਪੰਚ ਸਾਹਿਬ ਜੀ, ਇੰਨੀ ਛੇਤੀ ਕਿਵੇਂ, ਫਿਰ ਲੋਕ ਕੀ ਕਹਿਣਗੇ?
ਓਹੋ, ਉਹ ਲੋਕਾਂ ਨੇ ਕੀ ਕਹਿਣਾ ਗਾ, ਘਰ ਦੀ ਗੱਲ ਭਾਈ ਘਰੇ ਰਹਿੰਦੀ ਹੈ। ਇਹ ਕਿਹੜਾ ਕੋਈ ਜਾਣ ਬੁੱਝ ਕੇ ਕਰੇਗਾ, ਇਹ ਤਾਂ ਪਰਮਾਤਮਾ ਨੇ ਕਰਿਆ, ਜਦੋਂ ਆ ਜਾਂਦਾ ਚਿੱਠੀ ਨਿਕਲੀ ਹੁੰਦੀ ਕਿਸੇ ਦੀ। ਜੇ ਕੱਲ ਨੂੰ ਉਹਨੇ ਹੋਰ ਵਿਆਹ ਕਰਾ ਲਿਆ ਫਿਰ ਕੀ ਕਰੇਂਗੇ ਤੂੰ? ਹੁਣ ਤਾਂ ਉਹ ਆਪਣੀ ਮੰਨਦਾ ਗਾ, ਕਹਿੰਦਾ ਗਾ ਸਰਪੰਚ ਸਾਹਿਬ ਜਿਵੇਂ ਤੁਸੀਂ ਕਹੋ ਉਵੇਂ ਕਰ ਲਾਂਗੇ। ਉਹ ਨਾ ਸੋਚੀ ਦੀ ਹੁੰਦੀ ਗੱਲ, ਤੂੰ ਕਿਹੜਾ ਕੋਈ ਜਾਣ ਬੁੱਝ ਕੇ ਕਰਦੀ ਹੈ, ਸਭ ਨੂੰ ਪਤਾ ਹੀ ਆ ਵੀ ਘਰ ਦੀ ਗੱਲ ਘਰੇ ਰਹਿੰਦੀ ਹੈ।
ਕੋਈ ਗੱਲ ਨਹੀਂ ਸਰਪੰਚ ਸਾਹਿਬ ਜੀ, ਦਿਲ ਤਾਂ ਮੇਰਾ ਕਰਦਾ ਨਹੀਂ ਸੀ। ਚਲੋ ਜਿਵੇਂ ਤੁਸੀਂ ਕਹਿੰਦੇ ਹੋ ਤਾਂ ਠੀਕ ਹੈ ਫਿਰ।
ਚਲੋ ਚੰਗੀ ਗੱਲ ਆ ਭਾਈ, ਤੁਸੀਂ ਮੇਰੀ ਮੰਨ ਲਈ ਤੇ ਮੈਨੂੰ ਵੀ ਐਂ ਹੋ ਗਿਆ ਚੱਲ ਤੁਸੀਂ ਮੇਰੀ ਰੱਖ ਲਈ। ਕੋਈ ਗੱਲ ਨੀ, ਫਿਰ ਕਰਕੇ ਨਾ ਕੰਮ ਕ- ਤੇ ਆਪਾਂ ਇੱਕ ਅੱਧੇ ਦਿਨ ਚ ਨਿਬੇੜ ਹੀ ਦਿੰਦੇ, ਠੀਕ ਹੈ?
ਕੋਈ ਗੱਲ ਨਹੀਂ ਜੀ। ਚਲੋ ਤੁਸੀਂ ਕਿਹੜਾ ਮੇਰਾ ਮਾੜਾ ਸੋਚਦੇ ਹੈਗੇ।
ਹਾਂ ਚਲ। ਨਾ ਨਾ, ਇਹ ਉਹੀ ਗੱਲ ਆ, ਮੈਂ ਵੀ ਤਾਂ ਹੀ ਸੋਚਿਆ ਸੀਗਾ ਤੁਹਾਡੇ ਨਾਲ ਆਉਣੀ ਜਾਣੀ ਪਹਿਲਾਂ ਦੀ, ਚੰਨੀ ਨਾਲ ਚੰਗੀ ਸੀ, ਤਾਂ ਕਰਕੇ ਸੋਚਿਆ ਨਹੀਂ, ਅਗਲਾ ਕਹਿੰਦਾ ਆਪਾਂ ਕੀ ਲੈਣਾ ਗਾ।
ਕੋਈ ਗੱਲ ਨਹੀਂ, ਠੀਕ ਹੈ ਜੀ ਸਰਪੰਚ ਸਾਹਿਬ।
ਠੀਕ ਆ ਭਾਈ।
ਚਾਹ ਬਣਾ ਦਿੰਦੇ ਜੀ।
ਨਾ ਨਾ, ਬਸ ਮਿਹਰਬਾਨੀ।
ਆਹ ਗੱਲ ਸੀ ਭਾਬੀ।
ਆਹ ਗੱਲ ਸੀਗੀ?
ਹਾਂ ਭਾਬੀ।
ਮੈਨੂੰ ਤਾਂ ਉਹਨੇ ਕਦੇ ਦੱਸਿਆ ਹੀ ਨਹੀਂ ਹੈਗਾ। ਚੰਦਰੇ ਨੇ ਮੈਥੋਂ ਕਿਉਂ ਲੁਕੋ ਰੱਖਿਆ। ਤੈਨੂੰ ਪਤਾ ਮੈਂ ਕਿੰਨਾ ਮਾੜਾ ਚੰਗਾ ਬੋਲਦੀ ਰਹਿੰਦੀ ਸੀ ਉਹਨੂੰ, ਆਪਦੇ ਦਿਲ ਦੀਆਂ ਦਿਲ 'ਚ ਹੀ ਲੈ ਗਿਆ। ਇੱਕ ਵਾਰੀ ਤਾਂ ਦੱਸ ਦਿੰਦਾ ਮੈਨੂੰ, ਹੋ ਸਕਦਾ ਉਹ ਚੰਗਾ ਕਿਤੇ ਇਲਾਜ ਕਰਵਾ ਦਿੰਦੇ, ਬਚ ਜਾਂਦਾ।
ਹੋਰ ਭਾਬੀ, ਮੈਂ ਤਾਂ ਆਪ ਬਹੁਤ ਉਸ ਇਨਸਾਨ ਦਾ ਦਿਲ ਨਹੀਂ ਦੇਖ ਲਿਆ।
ਰੱਬਾ ਮੈਨੂੰ ਮਾਫ ਕਰ ਦੀ, ਮੈਂ ਕਦੇ ਉਹਦਾ ਦੁੱਖ ਨਹੀਂ ਸਮਝ ਸਕੀ। ਇਹ ਤਾਂ ਮੇਰੇ 'ਚ ਹੀ ਗਲਤੀ ਹੈ ਕਿ ਮੈਂ ਕਦੇ ਵੀ ਪਿਆਰ ਨਾਲ ਉਹ ਤੋਂ ਪੁੱਛਿਆ ਹੀ ਨਹੀਂ ਹੈਗਾ। ਮੈਂ ਤਾਂ ਹੋਰ ਹੀ ਚੱਕਰਾਂ 'ਚ ਫਿਰਦੀ ਰਹੀ। ਮੈਨੂੰ ਕੀ ਪਤਾ ਸੀ ਕਿ ਆਪਦੇ ਢਿੱਡ ਦੇ ਵਿੱਚ ਐਡਾ ਵੱਡਾ ਦੁੱਖ ਲਈ ਫਿਰਦਾ।
ਹੋਰ ਭਾਬੀ, ਤੂੰ ਕਦੇ ਉਹਦੇ ਢਿੱਡ ਦੇ ਵਿੱਚ ਵੜ ਕੇ ਦੇਖਿਆ ਨੀ।